ਕਰਦੇ ਹਾਂ ਸਾਡੇ ਚੈਨਲ Pendu Culture ਤੇ। ਅੱਜ ਅਸੀਂ ਪਹੁੰਚੇ ਹਾਂ ਮਾਨਸਾ, ਬਾਈ ਜੀ ਨਾਲ ਮਿਲਾਉਣੇ ਆ। ਬਾਈ ਗੁਰਜੰਟ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਇਸ ਤੋਂ ਬਾਅਦ ਬਾਈ ਜੀ ਆਪਾਂ ਗੱਲ ਕਰਦੇ ਹਾਂ ਅੱਜ ਪੋਲਟਰੀ ਫਾਰਮ ਬਾਰੇ। ਜਿਵੇਂ ਆਪਾਂ ਤੁਸੀਂ ਪੋਲਟਰੀ ਫਾਰਮ ਬਣਾਇਆ ਹੋਇਆ, ਬਹੁਤ ਵਧੀਆ ਬਣਾਇਆ ਹੋਇਆ। ਕਦੋਂ ਤੋਂ ਸਟਾਰਟ ਕੀਤਾ ਬਾਈ ਜੀ ਇਹ ਤੁਸੀਂ ਪੋਲਟਰੀ ਫਾਰਮ?
ਇਹ ਸਾਨੂੰ ਮਤਲਬ ਦੋ ਸਾਲ ਹੋ ਗਏ, ਦੂਜਾ ਸਾਲ ਚੱਲਦਾ ਗਾ।
ਦੂਜਾ ਸਾਲ।
ਹਾਂ, ਤੇ ਅਸੀਂ ਦੋ ਹਜ਼ਾਰ ਤੇਈ ਚ ਮਤਲਬ ਅਹ, ਪੰਜਵੇਂ ਮਹੀਨੇ 'ਚ ਸ਼ੁਰੂ ਕਰਤਾ ਸੀ।
ਹੂੰ। ਦੋ ਹਜ਼ਾਰ ਤੇਈ ਦੇ ਪੰਜਵੇਂ ਮਹੀਨੇ ਚ।
ਪੰਜਵੇਂ ਹਾਂ ਤੇ ਉੱਥੋਂ ਅਸੀਂ ਸ਼ੁਰੂ ਕੀਤਾ ਹੋਇਆ ਹੈ।
ਜੀ। ਹੂੰ, ਉਸ ਤੋਂ ਪਹਿਲਾਂ ਕੋਈ ਜਾਣਕਾਰੀ ਲੈਤੀ ਸੀ ਬਾਈ ਇਹਦੇ ਬਾਰੇ ਜਾਂ?
ਹਾਂ, ਉਸ ਤੋਂ ਪਹਿਲਾਂ ਅਸੀਂ ਜਿਵੇਂ ਆਹ ਤੁਹਾਡੇ ਵਾਲਾ ਚੈਨਲ ਹੈ, ਤੁਸੀਂ ਇਹ ਬਣਾ ਰਹੇ ਹੋ, ਇਸ ਤਰੀਕੇ ਨਾਲ ਹੋਰ ਬਹੁਤ YouTube channel ਜਾਂ ਮਤਲਬ Facebook ਤੇ ਐ ਚੱਲਦੇ, ਅਸੀਂ ਉਹ ਤੋਂ ਜਾਣਕਾਰੀ ਮਤਲਬ ਅਹ, ਲਈ।
ਹੂੰ। ਹਾਂ, ਬਹੁਤ। ਹੂੰ ਹੂੰ ਹੂੰ। ਲਈ ਸੀ। ਹੂੰ।
ਫਿਰ ਉਹਦੇ ਵਿੱਚ ਇੱਕ ਹਿੱਸਾ ਜਿਹੜੇ ਚੈਨਲ ਵਾਲੇ ਨੇ ਜਾਂ ਕੋਈ ਮਤਲਬ ਅਮ, ਪਾਉਂਦਾ ਇਹਦੇ ਉੱਤੇ ਵੀਡੀਓ, ਉਹਨਾਂ ਨੇ ਵਧੀਆ ਇੱਕ ਗੱਲ ਕਹੀ ਜਿਹੜੀ ਬਹੁਤ ਜ਼ਿਆਦਾ ਜਾਣਕਾਰੀ ਦੀ ਸੀ।
ਹੂੰ। ਹੂੰ ਹੂੰ ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਦੇਖੋ, ਇਹਨਾਂ ਚੈਨਲਾਂ ਦੇ ਉੱਤੇ ਕੋਈ ਵੀ ਕੰਮ ਹੈ ਚਾਹੇ, ਉਹ 'ਚ ਹੰਡਰਡ ਪਰਸੈਂਟ ਨਾ ਉਹ ਚੰਗਾ ਹੁੰਦਾ ਤੇ ਨਾ ਹੀ ਉਹ ਮਾੜਾ ਹੁੰਦਾ, ਉਹਦਾ ਫਿਫਟੀ ਫਿਫਟੀ ਹੁੰਦਾ, ਦੋਨੇ ਚੀਜ਼ਾਂ ਹੁੰਦੀਆਂ।
ਹੂੰ। ਮਾੜਾ ਹੁੰਦਾ। ਹੂੰ ਹੂੰ ਹੂੰ।
ਵੀ ਬਹੁਤ ਲੋਕ ਨੇ ਆਪਦੇ ਵਿਊ ਲੈਣ ਦੇ ਮਾਰੇ ਇੱਧਰ ਉੱਧਰ ਦੀਆਂ ਗੱਲਾਂ ਮਤਲਬ ਕਰਕੇ, ਉਹਨਾਂ ਦਾ ਕੰਮ ਹੀ ਇਕੱਲਾ ਵਿਊ ਲੈਣਾ ਹੁੰਦਾ।
ਕਰ ਦਿੰਦੇ ਨੇ। ਵਿਊ ਲੈਣਾ।
ਇੱਕ ਹਿੱਸਾ ਜਿਹਨੇ ਕੋਈ ਚੰਗੀ ਜਾਣਕਾਰੀ ਦੇਣੀ ਹੈ, ਕੋਈ ਇਲਾਕੇ ਦੇ ਵਿੱਚ ਕੁਝ ਚੰਗਾ ਵਧੀਆ, ਹਾਂ ਘੱਟ ਦੇਖਣਾ, ਪਰ ਉਹ ਉਹਨਾਂ ਦਾ ਹੁੰਦਾ ਵੀ ਉਹ ਇਸ ਤਰੀਕੇ ਦੇ ਦੇਸ਼ ਭਗਤ ਲੋਕ ਹੁੰਦੇ।
ਹੂੰ। ਚਾਹੇ ਘੱਟ ਲੋਕ ਦੇਖਣ ਪਰ ਵਧੀਆ ਹੋਵੇ। ਹੂੰ। ਹੂੰ ਹੂੰ।
ਉਹੇ ਜਿਹੇ ਚੈਨਲਾਂ ਤੇ ਕਿਹਾ ਵੀ ਜੇ ਤੁਸੀਂ ਇਹਨਾਂ ਤੋਂ ਚੈਨਲਾਂ ਤੋਂ ਜਾਣਕਾਰੀ ਲੈ ਲਓ, ਪਰ ਜਿੰਨਾ ਸਮਾਂ ਤੁਸੀਂ ਕੰਮ ਨੂੰ ਖੁਦ ਆਪ ਸਿੱਖਦੇ ਨਹੀਂ, ਕੰਮ ਦੀ ਪਹਿਲਾਂ ਪ੍ਰੈਕਟਿਸ ਨਹੀਂ ਕਰਦੇ, ਉਹਦੇ ਮਤਲਬ ਜਾਣਕਾਰੀ ਨਹੀਂ ਲੈਂਦੇ, ਓਨਾ ਸਮਾਂ ਕਿਸੇ ਵੀ ਕੰਮ 'ਚ ਪੰਗਾ ਨਾ ਲਓ।
ਹੂੰ। ਜੀ। ਹੂੰ। ਜਾਣਕਾਰੀ ਮਿਲ ਪੰਗਾ ਨਾ ਲਓ।
ਇੱਕ ਹਰੇਕ ਦੇ ਇਹ ਸੀ ਜਿਹੜੇ ਮਤਲਬ ਸਕਸੈਸਫੁਲ ਮਤਲਬ ਫਾਰਮ ਨੇ ਵੀ ਇਹਨੂੰ ਛੋਟੇ ਤੋਂ ਤਿਆਰ ਕਰੋ, ਸ਼ੁਰੂ ਕਰੋ, ਵੀ ਪਹਿਲੇ ਇੱਕੋ ਲਖਤ ਵੱਡੇ ਲੋਨ ਲੈ ਕੇ ਵੱਡਾ ਤੁਸੀਂ ਉਹਨਾਂ ਤੁਹਾਨੂੰ ਤਜਰਬਾ ਹੋਵੇ ਨਾ ਤੇ ਤੁਸੀਂ ਰਗੜੇ ਜਾਓ, ਜਿਹੜੀ ਤੁਹਾਡੀ ਆਪਦੀ ਪ੍ਰਾਪਰਟੀ ਆ ਉਹ ਵੀ ਖਤਮ ਹੋ।
ਹੂੰ। ਹੂੰ ਹੂੰ ਹੂੰ। ਛੋਟੇ ਤੋਂ ਚ- ਜੀ। ਬਾਈ ਜੀ, ਕਿੰਨੇ ਕੁ ਤੋਂ ਤਿਆਰ ਕਰਨਾ ਚਾਹੀਦਾ ਹੈ ਅੰਦਾਜ਼ਾ ਜਿਹਾ ਆਪਣਾ ਦੱਸ ਹੀ ਦਿਓ ਤੁਸੀਂ ਆਪਣੇ ਦਰਸ਼ਕਾਂ ਨੂੰ ਵੀ ਕਿੰਨੇ ਤੋਂ ਚਲਾਈਏ।
ਹਾਂ, ਉਹ ਦੇਖੋ ਚਲਾਉਣ ਦਾ ਤਾਂ ਵੱਧ ਘੱਟ ਜਗ੍ਹਾ ਤੇ ਬੰਦੇ ਦੀ ਪੂੰਜੀ ਦੀ ਮਤਲਬ ਮਸਲਾ ਮਸਲਾ ਉਹ ਤੇ ਡਿਪੈਂਡ ਕਰਦਾ।
ਡਿਪੈਂਡ ਕਰਦਾ। ਹੂੰ।
ਜਿਹੜੇ ਉਹਦੇ ਵਿੱਚ ਕੀ ਹੈ, ਇਹ ਜਦੋਂ ਅਸੀਂ ਮੈਂ ਸਾਡੇ ਬੇਟੇ ਨੂੰ ਪੁੱਛਿਆ ਵੀ ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ, ਤੇ ਉਹ ਕਹਿੰਦਾ ਵੀ ਮੈਂ ਪੋਲਟਰੀ ਦਾ ਕੰਮ ਕਰਨਾ ਚਾਹੁੰਦਾ।
ਹੂੰ। ਹੂੰ। ਹੂੰ।
ਤਾਂ ਉਹ ਮੇਰੇ ਦਿਮਾਗ ਸੀ, ਮਤਲਬ ਦਿਮਾਗ ਨੇ ਕੰਮ, ਅਸੀਂ ਇਕੱਠੀ ਫੈਮਿਲੀ ਹੈ ਸਾਡੀ, ਇਕੱਠੀ ਜੁਆਇੰਟ ਹੈਗੀ।
ਹੂੰ ਹੂੰ ਹੂੰ। ਅੱਛਾ ਅੱਛਾ। ਜੁਆਇੰਟ ਫੈਮਿਲੀ ਹੈ ਜੀ।
ਹਾਂ, ਤਾਂ ਮੇਰੇ ਬੇਟੇ ਦਾ ਇੱਕ ਦੋਸਤ ਸੀ ਤੇ ਉਹਦਾ ਡਿੱਕੀ ਫਾਰਮ ਹੈ ਦਸ ਹਜ਼ਾਰ ਦਾ, ਉਹ ਚਲਾਉਂਦਾ ਸੀਗਾ।
ਹੂੰ। ਅੱਛਾ। ਹੂੰ।
ਫਿਰ ਅਸੀਂ ਉਹਨੂੰ ਕਿਹਾ ਵੀ ਠੀਕ ਹੈ, ਤੇ ਤੂੰ ਇੱਕ ਪੂਰ ਦੋ ਮਹੀਨਿਆਂ ਦਾ ਕਰੀਬ ਸੱਠ ਕੁ ਦਿਨਾਂ ਦਾ, ਵੀ ਉਹਦੇ ਫਾਰਮ ਤੇ ਜਾ ਕੇ ਕੰਮ ਕਰ, ਲੇਬਰ ਦੀ ਤਰ੍ਹਾਂ, ਮਾਲਕ ਨਹੀਂ ਲੇਬਰ ਦੀ ਤਰ੍ਹਾਂ, ਹਾਂ ਸਿੱਖਣਾ।
ਹੂੰ। ਹੂੰ। ਜੀ। ਹੂੰ ਹੂੰ ਹੂੰ। ਪਹਿਲਾਂ ਸਿੱਖਣਾ ਜ਼ਰੂਰੀ ਹੈ। ਹੂੰ।
ਫਿਰ ਉਹ ਸੁਬਾਹ ਉੱਠ ਕੇ ਜਾਂਦਾ ਰਿਹਾ, ਸ਼ਾਮ ਨੂੰ ਆਉਂਦਾ ਰਿਹਾ।
ਹੂੰ।
ਉਹਨੇ ਪੂਰਾ ਬੱਚੇ ਨੂੰ ਪਹਿਲਾਂ ਪੋਲਟਰੀ ਨੂੰ ਸਾਫ਼ ਸਫਾਈਆ ਕਰਨ ਤੇ, ਭੂਸਾ ਪਾਉਣ ਤੇ ਸਾਰਾ ਏ ਟੂ ਜ਼ੈਡ, ਜਦੋਂ ਐਨ ਕੰਡਾ ਕਰਾ ਕੇ ਚੈੱਕ ਬਣ ਗਿਆ, ਉਦੋਂ ਤੱਕ ਉੱਥੇ ਕੰਮ ਕੀਤਾ, ਪੂਰੀ ਜਾਣਕਾਰੀ, ਹਾਂ ਪੂਰੀ ਦਵਾਈਆਂ ਦਾ ਕੀ ਖਾਂਦੇ ਨੇ, ਕੀ ਪੀਂਦੇ ਨੇ, ਕਿੰਨੀ ਕੁ ਮਿਹਨਤ ਹੋਣੀ।
ਹੂੰ। ਪੂਰਾ ਇੱਕ ਪੂਰ ਪੂਰਾ ਕੀਤਾ ਉੱਥੇ। ਹੂੰ।
ਫਿਰ ਅਸੀਂ ਉਹਨੂੰ ਪੁੱਛਿਆ ਵੀ ਕਿਉਂ ਹੁਣ ਤੂੰ ਇਹ ਕੰਮ ਕਰ ਲੇਗਾ, ਤੈਨੂੰ ਇਹ ਠੀਕ ਲੱਗਦਾ?
ਹੂੰ। ਹੂੰ।
ਤਾਂ ਕੱਲ ਨੂੰ ਐ ਨਾ ਹੋਵੇ ਵੀ ਮਤਲਬ ਇਹ ਮੈਨੂੰ ਤਾਂ ਨਹੀਂ ਪਾ ਦਈਏ ਜਾਂ ਬਿਲਡਿੰਗ ਬਣਾ ਲਈ ਆਪਾਂ ਚੱਲੇ ਨਾ, ਇਹ ਚੋਂ ਤੈਨੂੰ ਸਮੈਲ ਆਵੇ ਹੋਰ।
ਵੀ ਆਪਾਂ ਚੂਚਾ ਪਾ ਦਈਏ, ਮੁੜ ਕੇ ਤੇ ਜਾਵੇ ਨਾ, ਹਨਾ? ਚੱਲੇ ਨਾ।
ਉਹ ਕਹਿੰਦਾ ਨਹੀਂ ਵੀ ਆਪਾਂ ਇਹਨੂੰ ਮਤਲਬ ਚਲਾ ਲਾਂਗੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਮਤਲਬ ਰਾਏ ਲਈ ਵੀ ਇਹਨੂੰ ਕਿਵੇਂ ਕਿੱਡਾ ਕੁ ਕਰਨਾ ਜੀ।
ਹੂੰ
ਫਿਰ ਸਾਨੂੰ ਬਹੁਤੇ ਬੰਦਿਆਂ ਨੇ ਰਾਏ ਦਿੱਤੀ ਵੀ ਇਹਨੂੰ ਪੰਜ ਹਜ਼ਾਰ ਤੋਂ ਸ਼ੁਰੂ ਕਰੋ ਤੁਸੀਂ, ਕਿਰਾ ਪੰਜ ਹਜ਼ਾਰ।
ਅੱਛਾ, ਜ਼ਿਆਦਾ ਵੱਡਾ ਨਾ ਕਰੋ ਕਿਰਾ।
ਹਾਂ, ਕਿਉਂਕਿ ਪੰਜ ਹਜ਼ਾਰ ਦਾ ਇੱਕ ਬੈਚ ਹੈ ਜਿਹਦੇ ਉੱਤੇ ਇੱਕ ਬੰਦਾ ਕੰਮ ਕਰ ਲੈਂਦਾ ਹੈ, ਜਿਹੜਾ ਲੇਬਰ ਵਾਲਾ ਉਹ ਪੰਜ ਹਜ਼ਾਰ ਬੱਚੇ ਨੂੰ ਹੀ ਸਾਂਭ ਸਕਦਾ।
ਹੂੰ ਜੀ। ਹੂੰ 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 ਜੀ।
ਜੇ ਤੁਸੀਂ ਦਸ ਹਜ਼ਾਰ ਦਾ ਕਰੋਗੇ ਫਿਰ ਦੋ ਬੰਦੇ ਰੱਖਣੇ ਉਹ, ਕਿਉਂਕਿ ਉਸ ਤੋਂ ਬਾਅਦ ਇਹਦੇ ਉੱਪਰ ਹੀ ਬਣਨਾ ਹੈ।
ਦੋ ਬੰਦੇ ਰੱਖਣੇ ਪੈਣ। ਇਹਦੀ ਫੀਡ ਵਗੈਰਾ ਦਾ ਵੀ ਖਰਚਾ ਕਾਫੀ ਆ ਜਾਂਦਾ।
ਹਾਂ, ਇਹ ਦੋਨੇ ਚੀਜ਼ਾਂ ਨੇ। ਜੇ ਤਾਂ ਤੁਸੀਂ ਇਹਨੂੰ ਪ੍ਰਾਈਵੇਟ ਪਾਉਂਦੇ ਹੋ ਆਪਦਾ, ਫਿਰ ਤਾਂ ਇਹ ਜਿਵੇਂ ਤੁਹਾਨੂੰ ਬਿਆਸੀ ਤੋਂ ਲੈ ਕੇ ਪਚਾਸੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਤਿਆਰ ਹੋਣਾ।
ਹੂੰ ਹੂੰ ਤਿਆਰ ਹੁੰਦਾ
ਬਲਕਿ ਜੇ ਇੱਕ ਪੀਸ ਹੈ ਉਹ ਇੱਕ ਸੌ ਸੱਠ ਸੱਤਰ ਰੁਪਈਆਂ 'ਚ ਤਿਆਰ ਹੋਊਗਾ।
ਜੀ।
ਜੇ ਹੁਣ ਮਤਲਬ ਆਪਣਾ ਪੰਜ ਹਜ਼ਾਰ ਆਪਾਂ ਚੂਚਾ ਪਾਇਆ ਤਾਂ ਉਹਦੇ ਤੇ ਸਾਢੇ ਅੱਠ ਲੱਖ ਦਸ ਲੱਖ ਰੁਪਈਆ ਉਹਤੇ ਖਰਚ ਹੋ ਜਾਣਾ।
ਪੀਸ ਹੈ। ਹੂੰ ਆਊ। ਹੂੰ
ਉਹ ਗਾਹਾਂ ਵਿਕਦਾ ਕਿੰਨੇ ਦਾ ਉਹ ਤੋਂ ਬਾਅਦ ਮਤਲਬ ਦੀ ਗੱਲ ਹੈ।
ਉਹ ਟਾਈਮ ਤੇ ਡਿਪੈਂਡ ਕਰਦਾ।
ਹਾਂ, ਪਰ ਅਸੀਂ ਆਰ ਬੀ I company ਆ, ਮਤਲਬ ਆਈ ਬੀ ਕੰਪਨੀ, ਉਹਨਾਂ ਦਾ ਪਾਇਆ ਹੋਇਆ, ਇਹਨਾਂ ਦਾ ਸਾਡੀ ਸਾਂਭ ਸੰਭਾਲ ਹੈ।
ਅੱਛਾ ਜੀ। ਹੂੰ
ਚੂਚਾ ਵੀ ਉਹਨਾਂ ਨੇ ਦੇਣਾ, ਸਾਰੀ ਫੀਡ ਵੀ ਉਹਨਾਂ ਨੇ ਦੇਣੀ।
ਹੂੰ ਇਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਬਾਈ ਬਰੀਕੀ ਚ ਵੀ ਕੋਈ ਪਾਉਣਾ ਚਾਹੁੰਦਾ ਹੋਵੇ ਤਾਂ ਇਹ ਕਿਵੇਂ ਕੰਪਨੀ ਨਾਲ ਕੀ ਕੰਟੈਕਟ ਕਰਨਾ ਪੈਂਦਾ ਹੈਗਾ ਇਹ?
ਇਹਦੇ 'ਚ ਇਹ ਹੈ ਵੀ ਇੱਕ ਤਾਂ ਕੰਪਨੀ ਰਸਤਾ ਦੇਖਦੀ ਹੈ ਵੀ ਕਿਸੇ ਵੀ ਵਿਅਕਤੀ ਨੇ ਬਣਾਉਣਾ ਹੈ ਉਹ ਸੜਕ ਦੇ ਨਜ਼ਦੀਕ ਹੋਣਾ ਚਾਹੀਦਾ ਹੈ, ਤੇ ਜੇ ਸੜਕ ਤੋਂ ਦੂਰ ਵੀ ਹੈ ਤਾਂ ਜਿਹੜਾ ਉਹਦੇ ਵਿੱਚ ਕੱਚਾ ਰਾਹ ਆਉਂਦਾ, ਪਹੀ ਆਉਂਦੀ ਹੈ, ਉਹ ਘੱਟ ਘੱਟ ਪੰਦਰਾਂ ਸੋਲਾਂ ਫੁੱਟ ਦੀ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਸਾਧਨ ਨੇ ਜਿਹੜੇ ਉਹ ਵੱਡੇ ਹੋ ਗਏ, ਵੀ ਟਰੱਕ ਵੀ ਵੱਡੇ ਹੋ ਗਏ, ਦਸ ਟਾਇਰੇ ਵੀ ਨੇ, ਚੌਦਾਂ ਟਾਇਰੇ ਵੀ ਨੇ, ਹਨਾ, ਵੀ ਉਹ ਉੱਥੋਂ ਤੱਕ ਢੋਆ ਢਵਾਈ 'ਚ ਕੋਈ ਦਿੱਕਤ ਨਾ ਆਵੇ।
ਜੀ। ਹੂੰ ਜੀ। ਹੂੰ ਹੂੰ ਵੱਡੇ ਹੋ ਗਏ। ਹੂੰ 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 ਮਤਲਬ ਮਾਲ ਦੀ ਢੋਆ ਢੋਆਈ ਚ ਕੋਈ ਦਿੱਕਤ ਨਾ ਆਵੇ। ਹੂੰ
ਮਤਲਬ ਇੱਕ ਤਾਂ ਇਹ ਇਹ ਉਹ ਚਾਹੁੰਦੇ ਨੇ।
ਮੇਨ ਗੱਲ ਹੈ।
ਹਾਂ, ਮੇਨ ਗੱਲ।
ਹੂੰ
ਦੂਸਰਾ ਜਿਹੜਾ ਗਰਾਊਂਡ ਵਾਟਰ ਹੈ ਉਹ ਵਧੀਆ ਹੋਣਾ ਚਾਹੀਦਾ, ਕਿਉਂਕਿ ਅਸੀਂ ਪਹਿਲਾਂ ਇੱਥੋਂ ਪਾਣੀ ਚੈੱਕ ਕਰਾਇਆ ਤੇ ਵੈਸੇ ਹੀ
ਹੂੰ ਕਿੰਨੇ ਕੁ ਮਤਲਬ ਪਾਣੀ ਚੱਲ ਜਾਂਦਾ, ਕਿੰਨੇ ਕੁ ਨੰਬਰ ਪਾਣੀ ਤੇ ਚੱਲ ਜਾਂਦਾ ਕੰਮ?
ਪਰ ਇਹਨਾਂ ਦੇ ਪੀਣ ਯੋਗ, ਜਿਵੇਂ ਆਪਣੇ ਦੇਖੋ ਫਸਲ ਲਈ ਪਾਣੀ ਹੋਰ ਹੁੰਦਾ, ਪੀਣ ਵਾਲਾ ਪਾਣੀ ਹੋਰ।
ਪੀਣ ਵਾਲਾ ਹੋਰ।
ਹਾਂ, ਕਈ ਵਾਰ ਫਸਲ ਲਈ ਪਾਣੀ ਇੱਕ ਨੰਬਰ ਹੁੰਦਾ ਪਰ ਪੀਣ ਦੇ ਯੋਗ ਪੀਣ ਦੇ ਲਈ ਪਾਣੀ ਸਹੀ ਹੁੰਦਾ, ਫਸਲ ਲਈ ਯੋਗ ਨਹੀਂ।
ਹੂੰ ਯੋਗ ਨਹੀਂ, ਯੋਗ ਨਹੀਂ।
ਇੱਥੇ ਹੁਣ ਇਹ ਸਾਡੇ ਖੇਤ ਨੇ ਨਹਿਰ ਦੇ ਨਾਲ ਲੱਗਦੇ ਨੇ, ਇੱਥੇ ਸਾਨੂੰ ਪੀਣ ਨੂੰ ਵੀ ਵਧੀਆ ਸਵਾਦ ਲੱਗਦਾ ਸੀ ਪਾਣੀ, ਤੇ ਖੇਤੀ ਲਈ ਤਾਂ ਬਹੁਤ ਵਧੀਆ ਪਾਣੀ।
ਹੂੰ ਬਹੁਤ ਵਧੀਆ।
ਫਿਰ ਅਸੀਂ ਇਹਨੂੰ ਚੈੱਕ ਕਰਾਇਆ, ਚੈੱਕ ਕਰਾ ਕੇ ਉਹਨਾਂ ਨੇ ਸਾਨੂੰ ਇਹਦਾ ਸਰਟੀਫਿਕੇਟ ਦੇ ਦਿੱਤਾ ਪਾਣੀ ਵਾਲਿਆਂ ਨੇ ਵੀ ਇਹ ਪੀਣ ਯੋਗ।
ਹੂੰ ਅੱਛਾ, ਕੰਪਨੀ ਦਿੰਦੀ ਹੈ ਸਰਟੀਫਿਕੇਟ?
ਨਹੀਂ, ਕੰਪਨੀ ਨੇ ਤਾਂ ਬਾਹਰੋਂ ਲੈਬ ਚੋਂ ਚੈੱਕ ਕਰਾ ਕੇ ਲਿਆ ਸੀ।
ਅੱਛਾ।
ਲੈਬ ਚੋਂ ਅਸੀਂ ਤਾਂ ਆਪਦੀ ਉਹਦੇ ਲਈ ਸਹੂਲਤ ਲਈ ਵੀ ਕੱਲ੍ਹ ਨੂੰ ਆਪਾਂ ਨੂੰ ਤਾਂ ਇਹ ਨੰਬਰ ਵਨ ਤੇ ਆਇਆ ਸਾਡਾ ਫਾਰਮ, ਮਤਲਬ ਪੰਜਾਬ ਦੇ ਵਿੱਚੋਂ ਅਸੀਂ ਜਿਵੇਂ ਪਹਿਲੇ ਉਹ ਤੋਂ ਸ਼ੁਰੂ ਕਰਾਇਆ ਸੀਗਾ।
ਹੂੰ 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 ਜਦੋਂ ਫਸਟ ਸਟਾਰਟ ਕੀਤਾ ਤੁਸੀਂ ਪਹਿਲੇ ਸਾਲ?
ਆਪਾਂ ਜਦੋਂ ਸਟਾਰਟ ਕਰਿਆ, ਜਦੋਂ ਇਹਦਾ ਪੂਰ ਨਿਕਲਿਆ, ਜਿਹੜੀ ਉਹਦੀ ਗਰੋਥ ਸੀ ਜਾਂ ਉਹਦੀ ਉਹ ਸੀ, ਉਹ ਨੰਬਰ ਵਨ ਆਇਆ।
ਹੂੰ ਹੂੰ ਮਤਲਬ ਸਹੀ ਸਮੇਂ ਸਿਰ ਸਹੀ ਆਇਆ ਉਹ।
ਹਾਂ ਹਾਂ, ਉਹਨਾਂ ਦੇ ਖੁਦ ਜਿਹੜੇ ਸੀਨੀਅਰ ਡਾਕਟਰ ਸੀਗੇ ਉਹ ਇੱਥੇ ਆ ਕੇ ਵਿਜ਼ਿਟ ਕਰਕੇ ਗਏ ਨੇ ਉਹ ਤੋਂ ਬਾਅਦ ਵੀ ਯਾਰ ਇਹੋ ਜਿਹਾ ਕਿ ਇਸ ਤਰੀਕੇ ਦਾ ਤੁਹਾਡਾ ਮਾਹੌਲ ਹੈ, ਕਿਵੇਂ ਹੈ
ਹੂੰ ਅੱਛਾ। ਬਈ ਜਦੋਂ ਤੁਸੀਂ ਇਹ ਬਣਾਇਆ ਸੀ ਕਿੰਨੇ ਸਕੁਅਰ ਫੁੱਟ ਚ ਬਣਿਆ ਹੋਇਆ ਹੈ, ਕੋਈ ਆਈਡੀਆ ਅੰਦਾਜ਼ਾ ਕੋਈ?
ਇਹ। ਹਾਂ, ਆਈਡੀਆ ਨਹੀਂ ਪੂਰਾ ਸਹੀ ਹੈ, ਦੋ ਸੌ ਫੁੱਟ ਤਾਂ ਇਹ ਲੰਬਾ ਹੈ।
ਹੂੰ ਦੋ ਸੌ ਫੁੱਟ ਲੰਬਾ ਹੈ।
ਹਾਂ, ਤੇ ਛੱਤੀ ਫੁੱਟ ਚੌੜਾ, ਤੀਹ ਫੁੱਟ ਇਹ ਅੰਦਰੋਂ ਹੈ।
ਹਾਂ।
ਆ ਬਲਕਿ ਕੁਝ ਵਾਧਰਾ ਨਿਕਲ ਗਿਆ ਕੰਧਾਂ ਤੇ ਵਾਧਰਾ, ਹਾਂ, ਕਿਉਂਕਿ ਅਸੀਂ ਇਹ ਡੇਢ ਬਾਈ ਡੇਢ ਦੀ ਕੱਦੀ ਆ, ਮਤਲਬ ਕਿ ਜਿਹੜੀ ਪੰਦਰਾਂ ਇੰਚ ਕੰਧ ਕੱਢੀ ਹੈ।
ਛੱਤੀ ਫੁੱਟ ਚੌੜਾ, ਮਤਲਬ ਕੰਧਾਂ ਕੱਢ ਕੇ ਤੀਹ ਫੁੱਟ ਕਵਰ ਆ ਗਿਆ। ਹੂੰ। ਡੇਢ ਦੀ ਕੰਧ ਹੈ। ਹੂੰ ਹੂੰ ਹੂੰ।
ਸਾਨੂੰ ਕਿਸੇ ਨੇ ਕਹਿਤਾ ਵੀ ਪੋਲਟਰੀ ਫਾਰਮ ਡਿੱਗਦਾ ਹੀ ਡਿੱਗਦਾ ਹੁੰਦਾ, ਪਰ ਇਹ ਸਾਡੇ ਨਾਲ ਵੀ ਡਿੱਗਿਆ।
ਅੱਛਾ।
ਹੁਣ ਸਾਡੇ ਵਿਚਾਰਲੇ ਜਿਹੜੇ ਮੇਨ ਕੌਲੇ ਸੀ, ਉਹ ਮਿਸਤਰੀ ਨੇ, ਇਹ ਵੀ ਜਾਣਕਾਰੀ ਦਾ ਹਿੱਸਾ, ਜਿਹੜੇ ਵਿਚਾਰਲੇ ਕੌਲੇ ਸੀ, ਮੈਂ ਮਿਸਤਰੀ ਸਾਹਿਬ ਸਾਡਾ ਬਹੁਤ ਸੀਨੀਅਰ ਮਿਸਤਰੀ ਸੀ, ਬੜੇ ਬੜੇ ਕੋਠੀਆਂ ਬਣਾਉਂਦਾ, ਕਈ ਵਾਰ ਦਿਮਾਗ ਚੋਂ ਬੰਦੇ ਨੇ ਨਿਕਲ ਜਾਂਦੀ ਗੱਲ।
ਅੱਛਾ। ਹਾਂ ਹਾਂ ਹਾਂ। ਹੂੰ ਹੂੰ ਹੂੰ। ਨਿਕਲ ਜਾਂਦੀ ਹੈ ਗੱਲ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮਿਸਤਰੀ ਸਾਹਿਬ ਇਹਨੂੰ ਆਪਾਂ ਜਿਹੜਾ ਕੌਲਾ ਹੈ ਉਹਨੂੰ ਬਕਾਇਦਾ ਵਿਚਾਲੇ ਸੀਮੈਂਟ ਪਾਵਾਂਗੇ, ਆਲੇ ਦੁਆਲੇ ਇਹਦੇ ਡੇਢ ਬਾਈ ਡੇਢ ਦਾ ਲਾ ਕੇ।
ਹਾਂ। ਹੂੰ ਹੂੰ
ਉਹ ਕਹਿੰਦਾ ਗੱਲ ਹੀ ਨਹੀਂ ਯਾਰ, ਇਹ ਕੁਛ ਨਹੀਂ ਹੁੰਦਾ, ਇਹਨੂੰ ਗਾਰੇ ਚਲਾ ਦੇ।
ਹੂੰ ਹੂੰ ਹੂੰ।
ਮੈਂ ਕਿਹਾ ਜੀ ਇਹ ਡਿੱਗੂਗਾ, ਲੋਕ ਕਹਿੰਦੇ ਨੇ ਪੋਲਟਰੀ ਫਾਰਮ ਡਿੱਗਦਾ ਹੁੰਦਾ। ਮੈਂ ਬੈਠਾ ਤੇ ਚਲੋ ਮਿਸਤਰੀ ਉਹ ਸੀਨੀਅਰ ਸੀ, ਆਪਾਂ ਫਿਰ ਜ਼ਿਆਦਾ ਵੀ ਨਹੀਂ ਕਰ ਸਕਦੇ।
ਦੇਖਦਾ। ਹੂੰ। ਜ਼ਿਆਦਾ ਬਹਿਸ ਵੀ ਨਹੀਂ ਕਰ ਸਕਦੇ।
ਹਾਂ, ਉਹ ਲਾਤਾ, ਅਸੀਂ ਮਿੱਟੀ ਪਾਉਣ ਲੱਗੇ, ਉਹ ਇੱਟ ਪਾਟ ਗਈ ਉੱਤੋਂ ਗਟਰ ਤੋਂ, ਜਿਹੜੇ ਮੇਨ ਗਟਰ ਤੋਂ ਸੀ।
ਹੂੰ। ਅੱਛਾ।
ਤਾਂ ਫਿਰ ਸਾਡੇ ਸੱਤ ਅੱਖੇ ਡਿੱਗੇ, ਮਤਲਬ ਇਕੱਠੇ, ਮਤਲਬ ਕਿ ਗਟਰ ਦੇ।
ਹੂੰ।
ਤਾਂ ਚਲ ਅਸੀਂ ਸੱਟ ਫੇਟ ਤੋਂ ਬਚ ਰਹੇ। ਫਿਰ ਅਸੀਂ ਦੁਬਾਰੇ ਲਾ ਕੇ ਉਹਦੇ ਤੇ ਸਾਡਾ ਡੇਢ ਪੌਣੇ ਦੋ ਲੱਖ ਰੁਪਏ ਦੁਬਾਰੇ ਖਰਚਾ ਹੋਇਆ।
ਦੁਬਾਰੇ ਲੱਗਿਆ।
ਤਾਂ ਉਹ ਕਰਕੇ ਅਸੀਂ ਇਹ ਡੇਢ ਦਾ ਪਾਇਆ, ਮਤਲਬ ਕਿ ਪੰਦਰਾਂ ਇੰਚ ਕੰਧ ਲੱਗੀ ਜਦੋਂ ਚੌ
ਹੂੰ। ਮਤਲਬ ਬਾਈ ਤੁਸੀਂ ਹੁਣ ਗੱਲ ਤਾਂ ਚਲਾਈ ਲਈ ਵੀ ਇਹ ਚ ਕਿਵੇਂ ਡੇਢ ਇੱਟ ਦੀ ਕੰਧ ਤਾਂ ਬਾਹਰਲੀ ਕੱਢੀ ਆ ਤੁਸੀਂ, ਵਿੱਚ ਤੁਸੀਂ ਕੀ ਕਹਿ ਰਹੇ ਹੋ ਵੀ ਜਿਹੜੇ ਵਿਚਲੇ ਖੰਭੇ ਨੇ ਉਹ ਸੀਮਿੰਟ ਚ ਲੱਗੇ?
ਹਾਂ, ਜਿਹੜੇ ਕੌਲ ਉਹਨੂੰ ਮਤਲਬ ਕਿ ਪੰਜ ਇੰਚੀ ਚਾਰ ਸਵੇਰੇ ਲਾ ਕੇ ਵਿੱਚ ਮੋਹਰਾ ਰਹਿ ਜਾਂਦਾ, ਉਹਦੇ ਚ ਦੋ ਸਰੀਏ ਪਾ ਕੇ ਉਹਦੇ ਬਾਅਦ ਬਜਰੀ ਨਾਲ ਭਰਨਾ, ਸੀਮੈਂਟ ਦੇ ਬਜਰੀ ਦਾ ਭਰਿਆ।
ਹਾਂ। ਸੀਮਿੰਟ ਦਾ ਭਰ ਦਿਓ, ਸੀਮਿੰਟ ਬਾਜਰੀ ਦਾ ਭਰ ਦਿਓ।
ਹਾਂ, ਉਹ ਹੁਣ ਇਸ ਤਰੀਕੇ ਨਾਲ ਭਰੇ ਹੋਣੇ। ਹੁਣ ਇਹ ਚਾਹੇ ਦੋ ਬਿਲਡਿੰਗ ਬਣ ਜੇ, ਚਾਹੇ ਤਿੰਨ ਬਣ ਜੇ, ਇਹ ਹਲਦਾ ਨਹੀਂ ਹੈਗਾ।
ਹੂੰ ਹੂੰ।
ਮਤਲਬ
ਮਤਲਬ ਵੀ ਜੇ ਕਿਸੇ ਨੇ ਨਵਾਂ ਬਣਾਉਣਾ ਤਾਂ ਉਹਨੂੰ ਆਸੇ-ਪਾਸੇ ਲਾ ਕੇ ਵਿਚਾਲੋਂ ਸੀਮਿੰਟ ਦਾ ਭਰਨਾ ਜ਼ਰੂਰੀ ਹੈ।
ਹਾਂ, ਸੀਮੈਂਟ ਦਾ ਹਾਂ ਭਰਨਾ ਜ਼ਰੂਰੀ ਆ ਵੀ, ਮਤਲਬ ਕਿ ਉਹਦੀ ਮਜ਼ਬੂਤੀ ਹੈ ਜਿਹੜੇ।
ਹਾਂ, ਜੇ ਵਿੱਚ ਥੋਥ ਹੈ ਉਹਦੇ ਉਹ ਡਿੱਗ ਪੈਂਦਾ, ਡਿੱਗ ਪੈਂਦਾ।
ਹਾਂ, ਉਹ ਡਿੱਗ ਪੈਂਦਾ, ਮਤਲਬ ਕਿ ਉਹ ਇੱਟ ਪਾੜ ਜਾਂਦੀ ਕਿਉਂਕਿ ਵਜਨ ਸਾਰਾ ਇਹਦੇ ਤੋਂ ਹੈ।
ਹੂੰ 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 ਹੂੰ
ਹੁਣ ਜੇ ਆਪਾਂ ਉੱਪਰਲੀ ਬਿਲਡਿੰਗ ਤੇ ਬਣਾਉਣਾ ਤਾਂ ਹੁਣ ਜਿਹੜਾ ਮੁਰਗਾ ਜਦੋਂ ਪਲੂਗਾ ਤਾਂ ਉਹ ਦੋ ਕਿੱਲੋ ਦਾ ਇੱਕ ਹੋਊ, ਜੇ ਹੁਣ ਪੰਜ ਹਜ਼ਾਰ ਹੈ ਤਾਂ ਹੁਣ ਉਹ ਪਚਾਨਵੇਂ ਸੌ ਕੁਇੰਟਲ ਉਹ ਵਜਨ ਹੋ ਗਿਆ।
ਹੂੰ ਹੂੰ ਹੂੰ। ਹਾਂ,
ਤੇ ਫਿਰ ਫੀਡ ਹੈ ਜਿਹੜੀ ਉਹ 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 ਵੀ ਉੱਤੇ ਪਊ, ਅਠਾਰਾਂ ਬੋਰੀਆਂ ਇੱਕ ਵਾਰੀ 'ਚ ਪੈ ਜਾਂਦੀਆਂ ਨੇ, ਨੌ ਕੁਇੰਟਲ ਫੀਡ, ਮਤਲਬ ਉਹ ਸਾਰੇ ਵਜਨ ਉੱਤੇ ਪੈਣਾ, ਜੇ ਮਜ਼ਬੂਤ ਹੋਈ ਛੱਤ ਤਾਂ ਮਤਲਬ।
ਫੀਡ ਹੋ ਗਈ, ਰੇ ਦਾ ਵੀ ਹੋਊਗਾ। ਹੂੰ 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 ਹੂੰ
ਫਿਰ ਅਸੀਂ ਇੱਕ ਹੋਰ ਸਾਰੇ ਕਈ ਫਾਰਮਾਂ ਤੇ ਜਾ ਕੇ ਆਏ ਵੀ ਅਲੱਗ-ਅਲੱਗ।
ਹੂੰ
ਅਸੀਂ ਇੱਕ ਫਾਰਮ ਤੇ ਗਏ, ਉਹਨੇ ਆਰ ਸੀ ਸੀ ਦਾ ਹੀ ਬਣਾਇਆ ਹੋਇਆ ਪੱਕਾ।
ਹੂੰ। ਅੱਛਾ।
ਉਹਨੂੰ ਪੁੱਛਿਆ ਵੀ ਇਹ 'ਚ ਕਿਵੇਂ, ਉਹ ਕਹਿੰਦਾ ਨਹੀਂ ਜੀ ਇਹ 'ਚ ਵੀ ਪ੍ਰੋਬਲਮ ਆਉਂਦੀ।
ਅੱਛਾ।
ਅਸੀਂ ਆਖਿਆ ਕੀ ਆਉਂਦੀ? ਉਹ ਕਹਿੰਦਾ ਵੀ ਸਿਆਲ ਦੇ ਵਿੱਚ ਆਰ ਸੀ ਸੀ ਠੰਡੀ ਹੋ ਜਾਂਦੀ, ਇਹ ਚੋਂ ਧੁੰਦ ਪੈ ਕੇ ਤੁਪਕਾ ਡਿੱਗਦਾ।
ਹੂੰ। ਠੰਡੀ ਹੋ ਜਾਂਦੀ।
ਫਿਰ ਅਸੀਂ ਕਤਲੇ ਫਾਰਮ ਤੇ ਗਏ, ਉਹਨੇ ਡਾਟ ਲਾਈ ਹੋਈ ਸੀ, ਤੇ ਉਹਨੂੰ ਪੁੱਛਿਆ ਵੀ ਮਤਲਬ ਇਹ ਠੀਕ ਹੈ?
ਠੀਕ ਹੈ। ਹੂੰ
ਉਹ ਕਹਿੰਦਾ ਇਹ ਵੀ ਗਲਤ ਹੈ। ਅਸੀਂ ਕਿਹਾ, ਉਹ ਕਹਿੰਦਾ ਵੀ ਇਹ ਚੋਂ ਹੁਮਸ ਬਣ ਕੇ ਜਦੋਂ ਇਹ ਸਾਹ ਲੈਂਦਾ ਮਤਲਬ ਕਿ ਤਾਂ ਆਹ ਗਾਡਰਾਂ ਤੋਂ ਤੁਪਕੇ ਡਿੱਗਦੇ ਨੇ, ਪਾਣੀ ਡਿੱਗਣਾ ਇਹਦੇ ਤੇ ਮਾੜਾ।
ਹੂੰ ਹੂੰ। ਅੱਛਾ।
ਫਿਰ ਅਸੀਂ ਆਖਿਆ ਵੀ ਇਹ ਪਾਇਆ ਕੀ ਜਾਵੇ? ਫਿਰ ਸਾਨੂੰ ਰਾਏ ਦਿੱਤੀ ਗਈ ਵੀ ਇਹਦੇ ਉੱਤੇ ਜਾਂ ਤਾਂ ਤੁਸੀਂ ਸਿਰਕੀ ਪਾਓ, ਸਰਕੜਾ ਕੰਡਾ ਸਿਰਕੀ, ਤੇ ਜਾਂ ਟਾਇਲ ਬੱਤਾ ਪਾਓ।
ਹੂੰ ਹੂੰ। ਸਰਕੜਾ। ਹੂੰ। ਠੀਕ ਹੈ।
ਫਿਰ ਅਸੀਂ ਉਹਦੇ ਵਿੱਚ ਇਹ ਚੋਣ ਕਰ ਲਈ ਵੀ ਆਪਾਂ ਟਾਇਲ ਬੱਤਾ ਜਿਹੜਾ ਉਹ ਟਾਇਲ ਬੱਤੇ ਦੀ ਛੱਤ ਪਾਈ ਮਤਲਬ।
ਹੂੰ। ਕਾਮਯਾਬ ਮੰਨੀ ਜਾਂਦੀ ਹੈ।
ਹਾਂ, ਇਹ ਕਾਮਯਾਬ ਹੈ ਕਿਉਂਕਿ ਟਾਇਲ ਬੱਤੇ ਦੀ ਛੱਤ ਅਸੀਂ ਪਾ ਦਿੱਤੀ ਤੇ ਹੁਣ ਇਹ 'ਚ ਕੋਈ ਸਾਨੂੰ ਮਤਲਬ ਕਿ ਦੋ ਸਾਲਾਂ ਵਾਂਗੂ ਹੋ ਗਿਆ, ਸਿਆਲ ਵੀ ਲੰਘ ਗਿਆ, ਗਰਮੀ ਵੀ ਲੰਘ ਗਈ, ਦੁਬਾਰੇ ਗਰਮੀ ਟੱਪ ਗਈ, ਹੁਣ ਦੁਬਾਰੇ ਸਿਆਲ ਆ ਗਿਆ, ਤੇ ਕੋਈ ਪ੍ਰੋਬਲਮ ਕਿਸੇ ਤਰੀਕੇ ਦੀ ਨਹੀਂ ਆਈ।
ਹੂੰ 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 ਹੂੰ। ਕੋਈ ਪ੍ਰੋਬਲਮ। ਜਿਵੇਂ ਹੁਣ ਬਾਈ ਤੁਸੀਂ ਇਹ ਚੂਚਾ ਪਾਇਆ ਹੋਇਆ ਹੈ, ਇਹ ਕਿੰਨਾ ਚੂਚਾ ਪਾਇਆ ਹੋਇਆ ਤੁਸੀਂ ਇਸ ਟਾਈਮ?
ਇਹ ਪੰਜ ਹਜ਼ਾਰ ਦਾ ਹਾਂ ਕੰਪਨੀ,
ਪੰਜ ਹਜ਼ਾਰ। ਇਹ ਕੰਪਨੀ ਨੇ ਪਾਇਆ ਹੋਇਆ? ਕਿੰਨੀ ਫੀਡ ਵਗੈਰਾ ਕੰਪਨੀ ਦਿੰਦੀ ਹੈ ਤੁਹਾਨੂੰ ਕਿ ਤੁਹਾਡੀ?
ਉਹ ਸਾਰਾ A to Z ਜਿੰਨਾ ਫੀਡ ਹੈ ਸਾਰੇ ਕੰਪਨੀ ਨੇ ਦੇਣਾ, ਜਿਹੜੀ ਇਹਦੇ ਉੱਤੇ ਦਵਾਈ ਲੱਗਣੀ ਹੈ, ਉਹ ਤੇ ਖਰਚਾ ਪੰਜ ਹਜ਼ਾਰ ਆ ਜੇ, ਸੱਤ ਆ ਜੇ, ਉਹ ਆਪਣਾ ਲੱਗਣਾ।
ਹੂੰ। ਹੂੰ। ਜੀ। ਉਹ ਤੁਹਾਡਾ।
ਹਾਂ, ਲੇਬਰ ਸਾਡੀ ਹੈ।
ਜੀ।
ਥੱਲੇ ਜਿਹੜਾ ਫੂਸਾ ਵਿਛਾਉਣਾ ਹੈ ਜਾਂ ਭੱਠੀਆਂ ਚਲਾਉਣੀਆਂ, ਉਹਦੇ ਤੇ ਲੱਕੜ ਬਾਲਣ ਜੋ ਲੱਗਣਾ ਉਹ ਆਪਣਾ ਲੱਗਣਾ।
ਹੂੰ। ਹੂੰ।
ਜਿੰਨੀ ਬਿਜਲੀ ਮੱਚਣੀ ਆ ਉਹ ਆਪਣੀ ਹੈ।
ਉਹ ਆਪਣੀ ਹੈ।
ਹਾਂ, ਤੇ ਲੇਬਰ ਆਪਣੀ ਹੈ, ਬਾਕੀ ਫੀਡ ਕੰਪਨੀ ਦੀ ਹੈ, ਚੂਚਾ ਕੰਪਨੀ ਦਾ।
ਹੂੰ। ਹੂੰ। ਅੱਛਾ, ਕੰਪਨੀ ਨੇ ਤੁਹਾਨੂੰ ਚੂਚਾ ਦੇਤਾ, ਜਿਵੇਂ ਪੰਜ ਹਜ਼ਾਰ ਚੂਚਾ ਦੇਤਾ, ਤਾਂ ਮਿਨੀਮਮ ਕੋਈ ਇਹ ਰੱਖਿਆ ਹੈਗਾ ਵੀ ਅਸੀਂ ਤੁਹਾਡੇ ਤੋਂ ਕਿੰਨਾ, ਜਿਵੇਂ ਕੋਈ ਵਿੱਚ ਕਈ ਵਾਰੀ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ, ਚੂਚਾ ਮਰ ਮੁਰ ਜਾਂਦਾ, ਕੋਈ ਇਹੋ ਜਿਹਾ ਹੈਗਾ ਕੋਈ ਐਗਰੀਮੈਂਟ 'ਚ ਲਿਖਿਆ ਹੁੰਦਾ?
ਹਾਂ, ਨਹੀਂ ਉਹ ਉਹ ਨਹੀਂ ਉਹ ਹੁੰਦਾ ਹੈ, ਉਹ ਜ- ਅਹ ਜਿਵੇਂ ਉਹਨਾਂ ਨੇ ਪੰਜ ਹਜ਼ਾਰ ਚੂਚਾ ਆਪਾਂ ਨੂੰ ਦੇ ਦਿੱਤਾ, ਪੰਜ ਹਜ਼ਾਰ ਚੂਚੇ ਚੋਂ ਜਿੰਨਾ ਉਹ ਮਰਨਾ ਸ਼ੁਰੂ ਹੋ ਗਿਆ, ਉਹ ਸਾਰੀ ਗਿਣਤੀ ਹੁੰਦੀ ਹੈ।
ਜੀ। ਹੂੰ। ਅੱਛਾ।
ਮਤਲਬ ਉਹ ਜਿੰਨੇ ਮਰੀ ਜਾਣਗੇ, ਆਪਾਂ ਉਹਨਾਂ ਨੂੰ ਰੋਜ਼ ਦੀ ਰੋਜ਼ ਗਿਣਿਆ ਹੀ ਜਾਣਾ।
ਹੂੰ।
ਉਹਨੂੰ ਮੋਰਟੈਲਿਟੀ ਬੋਲਦੇ ਨੇ, ਹੋ ਜਾਂਦੀ ਜਿਹੜੀ।
ਹੂੰ।
ਉਹ ਐਂਡ ਤੱਕ ਮੰਨ ਲਓ ਦੋ ਸੌ ਮਰ ਗਿਆ, ਤਿੰਨ ਸੌ ਮਰ ਗਿਆ, ਜਿੰਨਾ ਵੀ ਮਰ ਗਿਆ, ਉਹ ਆਪਣੇ ਖਾਤੇ ਚੋਂ ਕੱਟਿਆ ਹੀ ਜਾਣਾ ਹੈ।
ਹੂੰ। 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 ਅੱਛਾ, ਆਪਣੇ ਖਾਤੇ 'ਚ ਹੀ ਕੱਟਿਆ ਜਾਂਦਾ।
ਹਾਂ, ਕਿਉਂਕਿ ਕੰਪਨੀ ਨੇ ਪਤਾ ਕੀ ਕਰਨਾ ਹੈ, ਕੰਪਨੀ ਇਹ ਕਰਦੀ ਹੈ, ਮਤਲਬ ਚੂਚਾ ਉਹਨਾਂ ਨੇ ਕੰਪਨੀਆਂ ਦੇਖੋ, ਕੰਪਨੀਆਂ ਨੂੰ ਐਡਾ ਵੱਡਾ ਵਪਾਰ ਕਰਦੀਆਂ ਨੇ, ਉਹਨਾਂ ਨੇ ਟੇਢੇ ਢੰਗ ਨਾਲ ਨੌਕਰ ਲਾਇਆ ਹੋਇਆ ਸਾਨੂੰ।
ਹੂੰ। ਕੰਪਨੀ। ਹੂੰ। ਹੂੰ।
ਉਹ ਇੱਕ ਤਾਂ ਨੌਕਰ ਹੁੰਦਾ ਹੈ ਮਤਲਬ ਕਿ ਜਿਹਤੇ ਨਿਗਾਹ ਰੱਖਣੀ ਪਵੇ।
ਨਿਗਾਹ ਰੱਖਣੀ ਪਏ।
ਅਸੀਂ ਉਹ ਨੌਕਰ ਆ ਜਿਹੜੇ ਬਿਨਾਂ ਮੈਨੇਜਰ ਤੋਂ ਕੰਮ ਕਰਦੇ ਉਹਨਾਂ ਦੇ, ਅਸੀਂ ਮਾਲਕ ਵੀ ਹਾਂ ਤੇ ਅਸੀਂ ਨੌਕਰ ਵੀ ਹਾਂ।
ਬਿਨਾਂ
ਉਹ ਕੰਪਨੀ ਦਾ ਮਤਲਬ ਕਿ ਅਹ, ਕੰਮ ਕਰਾਉਣ ਦਾ ਤਰੀਕਾ।
ਸਾਂਝਾ ਜਿਹਾ ਕੰਮ ਹੋ ਗਿਆ। ਹੂੰ।
ਹੁਣ ਉਹਨਾਂ ਨੇ ਪੰਜਾਹ ਰੁਪਏ, ਬਵੰਜਾ ਰੁਪਏ ਦੇ ਹਿਸਾਬ ਨਾਲ ਆਪਦਾ ਚੂਚਾ ਦੇ ਦਿੱਤਾ, ਉਹਦਾ ਖਰਚਾ ਪਤਾ ਆਪਾਂ ਨੂੰ ਵੀ ਪੰਜ ਹਜ਼ਾਰ ਚੂਚਾ ਇਹਨਾਂ ਨੂੰ ਇੰਨੇ ਰੁਪਏ, ਢਾਈ ਲੱਖ ਰੁਪਏ ਦਾ।
ਜੀ। ਹੂੰ। ਹੂੰ।
ਉਸ ਤੋਂ ਬਾਅਦ ਉਹਨਾਂ ਨੇ ਫੀਡ ਹੈ ਜਿਹੜੀ, ਉਹਦਾ ਸਾਰਾ ਲਿਖੀ ਜਾਣਗੇ।
ਹੂੰ।
ਉਹ ਸਾਰਾ ਲਿਖ ਕੇ ਉਹਨਾਂ ਨੂੰ ਪਚਾਸੀ ਰੁਪਏ, ਛਿਆਸੀ ਰੁਪਏ ਜਿਹਦੇ ਵੀ ਮੁਰਗਾ ਪੈਂਦਾ, ਉਹ ਸਾਨੂੰ ਕਹਿਣਗੇ ਵੀ ਛਿਆਸੀ ਰੁਪਏ ਚ ਕਿਲੋ ਤਿਆਰ ਕਰਕੇ ਦਿਓ।
ਜੀ।
ਤਾਂ ਹੁਣ ਉਹਨਾਂ ਨੇ ਇੱਕ ਪੀਸ ਦਾ ਹਿਸਾਬ ਕਿਤਾਬ ਲਾ ਲਿਆ ਵੀ ਇੰਨੇ ਦਾ ਤਿਆਰ ਹੋਣਾ, ਉਹ ਸਾਢੇ ਸੱਤ ਰੁਪਏ ਪ੍ਰਤੀ ਇੱਕ ਕਿਲੋ ਦੇ ਮਗਰ ਆਪਾਂ ਨੂੰ ਦਿੰਦੇ ਨੇ
ਹੂੰ। ਸਾਢੇ ਸੱਤ ਰੁਪਏ ਕਮਿਸ਼ਨ ਹੀ ਮੰਨ ਲਓ ਤੁਸੀਂ, ਕਮਿਸ਼ਨ ਮੰਨ ਲਓ ਤੁਸੀਂ ਕਿਲੋ ਮਗਰ
ਕਮਿਸ਼ਨ। ਤਾਂ ਇੱਕ ਪੀਸ ਤੇ ਮਗਰ ਜੇ ਦੋ ਕਿਲੋ ਦਾ ਲਮਸਮ ਦੋ ਕਿਲੋ, ਕੋਈ ਛੱਬੀ ਸੌ ਗ੍ਰਾਮ, ਕੋਈ ਚੌਵੀ ਸੌ ਗ੍ਰਾਮ, ਕਦੇ ਉਹ ਉਮਰ ਦੇ ਹਿਸਾਬ ਨਾਲ ਦੋ ਕਿਲੋ ਤੋਂ ਲੈ ਕੇ ਉਹ ਅਠਾਈ ਸੌ ਗ੍ਰਾਮ ਤੱਕ ਚੱਕਦੇ।
ਪੰਦਰਾਂ ਕੁ ਰੁਪਏ ਮੰਨ ਲਓ। ਹਾਂ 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 ਹਾਂ। ਚੱਕਦੇ
ਉਹ ਹਿਸਾਬ ਨਾਲ ਆਪਾਂ ਨੂੰ ਉਹ ਪੰਦਰਾਂ ਸੋਲਾਂ ਰੁਪਏ, ਵੀਹ ਰੁਪਏ ਤੱਕ ਬਣਦਾ ਚੂਚੇ ਮਗਰ ਮਤਲਬ।
ਇੱਕ ਚੂਚੇ ਮਗਰ ਬਣ ਜਾ। ਹੂੰ।
ਜਿਹੜਾ ਉਹ ਜਿਵੇਂ ਪਚਾਸੀ ਰੁਪਈਆਂ ਚ ਉਹਨਾਂ ਨੇ ਕਹਿਤਾ, ਜੇ ਆਪਾਂ ਉਹਨਾਂ ਨੂੰ ਉਹਦੀ ਸਾਂਭ ਸੰਭਾਲ ਵਧੀਆ ਹੋਊਗੀ, ਆਪਾਂ ਤੋਂ ਸਾਰਾ ਕੁਝ ਆਪਾਂ ਉਹਨਾਂ ਨੂੰ ਅੱਸੀ ਰੁਪਈਆਂ ਚ ਤਿਆਰ ਕਰਕੇ ਦੇ ਦਾਂਗੇ।
ਹੂੰ। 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 ਜੀ।
ਜਿਹੜਾ ਪੰਜ ਰੁਪਏ ਆਪਾਂ ਸਸਤਾ ਤਿਆਰ ਕਰਤਾ, ਢਾਈ ਆਪਾਂ ਨੂੰ ਉਹ ਚੋਂ ਦੇ ਦਿੰਦੇ।
ਢਾਈ ਉਹ ਚੋਂ ਦੇ ਦਿੰਦੇ, ਮਤਲਬ ਉਹਨਾਂ ਨੇ ਪਚਾਸੀ ਰੱਖ ਲਿਆ, ਉਹ ਚੋਂ ਜੇ ਤੁਸੀਂ ਛੇ ਰੁਪਏ ਬਚਾ ਕੇ ਦੇਤੇ ਉਹਨਾਂ ਨੂੰ ਤਾਂ ਤਿੰਨ ਸਾਢੇ ਤਿੰਨ ਉਹਨਾਂ ਦੇ।
ਹਾਂ, ਤਿੰਨ ਉਹ ਉਹ ਮਿਲ ਜਾਣਗੇ ਆਪਾਂ ਨੂੰ।
ਹੂੰ।
ਜੇ ਉਸ ਤੋਂ ਬਾਅਦ ਇਹਨਾਂ ਦਾ ਰੇਟ ਕੋਈ ਉੱਚਾ ਵਗ ਜੇ, ਜਿਵੇਂ ਕਈ ਵਾਰ ਮਾਰਕੀਟ ਦੇ ਵਿੱਚ ਰੇਟ ਮਤਲਬ ਨੱਬੇ ਰੁਪਏ ਵਿਕ ਰਿਹਾ ਹੈ, ਕਦੇ ਮਤਲਬ ਕਿ ਬਾਨਵੇਂ, ਕਈ ਵਾਰ ਇੱਕ ਸੌ ਦਸ, ਇੱਕ ਸੌ ਵੀਹ, ਤੀਹ ਤੱਕ ਵੀ ਵਗ।
ਹੂੰ। ਅਪ ਹੋ ਜਾਂਦਾ। ਹੂੰ। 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 ਹੂੰ।
ਉਹ ਜਿਹੜਾ ਵਿਚਾਲੇ ਗਾਇਬ ਹੋ ਗਿਆ, ਉਹ ਚੋਂ ਵੀ ਕੁਛ ਪਰਸੈਂਟੇਜ ਪੈਸਾ ਦਿੰਦੇ ਨੇ, ਮਤਲਬ ਉਹ ਬਣਦੇ ਨੇ ਉਸ ਹਿਸਾਬ ਨਾਲ ਚੈੱਕ ਹੋਣਾ।
ਹੂੰ। ਹੂੰ।
ਕਿਉਂਕਿ ਚੈੱਕ ਇਹਦਾ ਜਿਵੇਂ ਹੁਣ ਪੰਜ ਹਜ਼ਾਰ ਦਾ ਚੈੱਕ ਹੈ, ਮਤਲਬ ਇਹ ਲਮਸਮ ਸਾਨੂੰ ਨੱਬੇ ਕੁ ਹਜ਼ਾਰ, ਪਚਾਸੀ ਹਜ਼ਾਰ ਦਾ ਬਣਦਾ ਜਿਹੜਾ ਉਹ ਜੇ ਸਹੀ ਰੇਟ ਤੇ ਆ ਜੇ, ਜਿਹੜਾ ਲੇਬਰ ਲੇਬਰ ਦਾ।
ਹੂੰ। ਬਣਦਾ। ਜੀ ਜੀ। ਹੂੰ।
ਜਦੋਂ ਆਹ ਕੋਈ ਸਸਤਾ ਚੂਚਾ ਤਿਆਰ ਹੋ ਗਿਆ ਜਾਂ ਮਹਿੰਗਾ ਵਿਕ ਗਿਆ, ਉਦੋਂ ਕਈ ਵਾਰ ਫਿਰ ਇੱਕ ਲੱਖ ਪੰਦਰਾਂ ਵੀਹ ਹਜ਼ਾਰ, ਤੀਹ ਹਜ਼ਾਰ ਤੱਕ ਵੀ ਆ ਸਾਡੇ ਕੋਲ ਚੈੱਕ ਆਇਆ ਇੰਨਾ ਚੂਚਿਆਂ ਦਾ।
ਹੂੰ। ਹੂੰ। ਚੈੱਕ ਹੈ ਕਮਿਸ਼ਨ ਕਮਿਸ਼ਨ ਆਪਦੀ ਜਿਹੜੀ ਕਮਾਈ ਕਮਾਈ ਆ ਉਹ ਇੱਕ ਡੇਢ ਤੋਂ ਦੋ ਲ-
ਹਾਂ, ਕਮਿਸ਼ਨ, ਹਾਂ, ਕਮਾਈ ਉਹ ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਸਾਡਾ ਜਿਹੜਾ ਖਰਚਾ ਉਹ ਹੈ।
ਅੱਛਾ।
ਮਤਲਬ ਅਸੀਂ ਇਹਦਾ ਇੱਕ ਹਿਸਾਬ ਜਿਹਾ ਲਾਇਆ ਵੀ ਜਿਵੇਂ ਪੰਜ ਹਜ਼ਾਰ ਚੂਚੇ ਦੇ ਮਗਰ ਜੇ ਲੇਬਰ ਰੱਖ ਕੇ ਵੀ ਬੰਦਾ ਉੱਤੇ ਮੈਨੇਜਮੈਂਟ ਕਰਦਾ, ਉਹਨੂੰ ਪੰਜਾਹ ਕੁ ਹਜ਼ਾਰ ਰੁਪਇਆ ਮਤਲਬ ਦੋ ਮਹੀਨਿਆਂ ਮਗਰ ਪੂਰ ਮਗਰ ਬਣ ਜਾਂਦਾ, ਤਾਂ ਪੱਚੀ ਕੁ ਹਜ਼ਾਰ ਰੁਪਇਆ ਉਹਦੀ ਤਨਖਾਹ ਹੈ ਜਿਹੜੀ ਇੱਕ ਵਿਅਕਤੀ ਦੀ ਉਹ ਨਿਕਲਦੀ ਨਿਕਲਦੀ ਹੈ ਸਰਕਾਰ।
ਹੂੰ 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 ਬਣ ਜਾਂਦਾ, ਨਿਕਲਦੀ ਹੈ। ਮਤਲਬ ਮੋਟਾ ਜਿਹਾ ਮੰਨ ਕੇ ਚੱਲੀਏ ਵੀ ਜੇ ਤੁਸੀਂ ਕਹਿੰਦੇ ਹੋ ਵੀ ਦੋ ਕੁ ਮਹੀਨਿਆਂ ਚ ਪੂਰ ਬਣ ਜਾਂਦਾ ਹੈ ਨਾ, ਸਾਲ ਚ ਕਿੰਨੇ ਵਾਰੀ ਚੂਚਾ ਦੇ ਦਿੰਦੇ ਨੇ ਉਹ?
ਛੇ, ਪੰਜ ਤੋਂ ਲੈ ਕੇ ਛੇ ਵਾਰ।
ਪੰਜ ਤੋਂ ਛੇ ਵਾਰੀ ਦਿੰਦੇ ਆ।
ਹਾਂ ਹਾਂ,
ਮਤਲਬ ਸਾ- ਮਹੀਨੇ ਦਾ ਪੱਚੀ ਤੀਹ ਹਜ਼ਾਰ ਰੁਪਏ ਕਮਾਈ ਦੇ ਜਾਂਦਾ ਚੂਚਾ ਸਾਲਾਨਾ ਆਮਦਨ ਹੈਗੀ ਆ।
ਮਤਲਬ ਤਿੰਨ ਕੁ ਲੱਖ ਰੁਪਇਆ ਸਾਲਾਨਾ ਮਤਲਬ ਇਹ ਚੋਂ ਆਮਦਨ ਹੈ।
ਚਲੋ ਜੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਇਹ ਮੰਨ ਕੇ ਚੱਲੇ ਵੀ ਢਾਈ ਤੋਂ ਤਿੰਨ ਲੱਖ ਰੁਪਏ ਦੀ ਆਮਦਨੀ ਮੰਨ ਕੇ ਚੱਲੇ ਹਨਾ, ਪੰਜ ਹਜ਼ਾਰ ਚ।
ਹਾਂ, ਪੰਜ ਹਜ਼ਾਰ ਚ ਜਿਹੜਾ ਹੁਣ ਜੇ ਆਪਾਂ ਮਤਲਬ ਕੰਮ ਕਰਨਾ ਤਾਂ ਦਸ ਹਜ਼ਾਰ ਚੂਚੇ ਦਾ ਫਾਰਮ ਇੱਕ ਵਿਅਕਤੀ ਆਰਾਮਦਾਰੀ ਨਾਲ ਸੰਭਾਲ, ਜਿਹੜਾ ਕੋਈ ਉੱਤੇ ਮੈਨੇਜ ਕਰਨੀ ਹੈ ਬੰਦੇ ਦੋ ਰੱਖ, ਹਾਂ, ਤਾਂ ਉਹਨੂੰ ਸਾਲ ਦਾ ਛੇ ਲੱਖ ਰੁਪਇਆ ਬਣ ਗਿਆ, ਤਾਂ ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਬਣ ਗਿਆ।
ਹੂੰ ਸੰਭਾਲ ਜਾਂਦਾ। ਹੂੰ ਮਿਹਨਤ ਹੈ ਬੰਦੇ ਦੀ। ਹੂੰ ਹੂੰ
ਹੁਣ ਆਪਾਂ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਦੀ ਨੌਕਰੀ ਦੇ ਲਈ ਆਪਣੇ ਬੱਚੇ ਆਮ ਹੀ ਗੇੜੇ ਕੱਢਦੇ ਆਪਾਂ ਨੂੰ, ਕੋਈ ਚਾਹੇ ਪ੍ਰਾਈਵੇਟ ਸੈਕਟਰ 'ਚ ਤਾਂ ਕੋਈ ਦਸ ਹਜ਼ਾਰ ਤੋਂ ਵੱਧ ਦਿੰਦੇ ਨਹੀਂ।
ਹੂੰ ਆਮ ਹੀ ਤੁਰੇ ਫਿਰਦੇ ਆ ਪ੍ਰਾਈਵੇਟ ਸੈਕਟਰ। ਹੂੰ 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 ਹੂੰ
ਹਜੇ ਜਿਹੜਾ ਲੇਬਰ ਹੈ, ਜਿਵੇਂ ਹੁਣ ਮੁੰਡਾ ਇੱਥੇ ਕੰਮ ਕਰਦਾ ਲੇਬਰ ਵਾਲਾ, ਇਹਨੂੰ ਅਸੀਂ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਦਿੰਦੇ ਹਾਂ।
ਹੂੰ
ਤੇ ਜੇ ਇਸੇ ਨਹੀਂ ਪੜ੍ਹ ਲਿਖ ਕੇ ਕਿਤੇ ਸਕੂਲ 'ਚ ਕਰਨਾ ਹੁੰਦਾ, ਉਹ ਜਿਹੜੇ ਸਕੂਲਾਂ ਦੀ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਇਆ ਫੀਸ ਹੈ ਮਹੀਨੇ ਦੀ, ਉਹਨਾਂ ਦੇ ਟੀਚਰਾਂ ਨੂੰ ਵੀ ਉਹ ਪਝੱਤਰ ਸੌ ਤੋਂ ਵੱਧ ਨਹੀਂ ਦਿੰਦੇ, ਛੇ ਹਜ਼ਾਰ ਤੋਂ ਵੱਧ ਨਹੀਂ ਦਿੰਦੇ।
ਹੂੰ ਨਹੀਂ, ਸਹੀ ਗੱਲ ਹੈ।
ਮਤਲਬ ਕਿ ਮਾਲੀ ਦੀ ਤਨਖਾਹ ਜ਼ਿਆਦਾ ਹੈ, ਟੀਚਰ ਦੀ ਘੱਟ ਹੈ।
ਹੂੰ ਹੂੰ ਮਤਲਬ ਹਾਂ।
ਪ੍ਰਾਈਵੇਟ ਹਸਪੀਟਲ 'ਚ ਡਾਕਟਰਾਂ ਦੀ ਦੇਖ ਲਓ, ਬੱਤੀ ਬੱਤੀ ਸੌ ਚ ਆਪਣੀਆਂ ਕੁੜੀਆਂ ਨੇ ਜਿਹੜੀਆਂ ਨੇ ਲੱਖਾਂ ਰੁਪਏ ਲਾ ਕੇ ਕੋਰਸ ਕੀਤੇ ਨੇ, ਉਹ ਹੈ।
ਹੂੰ ਹੂੰ ਮਤਲਬ ਇਹ ਚਾਹਵੇ ਬੰਦਾ ਆਪਦਾ ਕੰਮ ਕਰਕੇ ਕਾਮਯਾਬ ਤਾਂ ਹੋ ਸਕਦਾ, ਕੋਈ ਐਡੀ ਵੱਡੀ ਗੱਲ ਤਾਂ ਹੈ ਨਹੀਂ ਵੀ।
ਹਾਂ, ਕਾਮਯਾਬ ਕਾਮਯਾਬ ਤਾਂ ਹੋ ਸਕਦਾ ਕਾਮਯਾਬ।
ਹਾਂ ਹਾਂ ਹਾਂ।
ਦੇਖੋ, ਇਹਨਾਂ ਸਾਰੀਆਂ ਕਾਮਯਾਬੀਆਂ ਦੇ ਪਿੱਛੇ ਹੱਥ ਹੈ ਜਿਹੜਾ ਉਹ ਹੈਗਾ ਸਰਕਾਰ ਦਾ, ਵੀ ਲੋਕਾਂ ਨੂੰ ਕਾਮਯਾਬ ਕਰਨਾ ਹੈ ਜਾਂ ਨਹੀਂ ਕਰਨਾ।
ਹੂੰ ਜਾਂ ਨਹੀਂ ਕਰਨਾ।
ਹੁਣ ਕਿਉਂਕਿ ਇਹ ਸਾਰਾ ਪ੍ਰੋਜੈਕਟ ਨੇ ਜਿਹੜੇ, ਇਹ ਹੁਣ ਕੰਪਨੀਆਂ ਚਲਾ ਰਹੀਆਂ ਨੇ।
ਹੂੰ ਹੂੰ
ਹੁਣ ਕੰਪਨੀ ਦਾ ਇਹ ਨਹੀਂ ਪਤਾ ਕਦੋਂ ਮਤਲਬ ਕਿਹੜੇ ਪਾਸੇ ਆਪਦਾ ਪਾਸਾ ਬਦਲਦੀ।
ਹਾਂ, ਕਿਹੜੇ ਕਿੱਥੇ ਉਹਦਾ ਜਿੱਥੋਂ ਸਸਤਾ ਮਿਲੂ ਉੱਥੋਂ ਚੱਕੂ ਵਪਾਰੀ ਦਾ।
ਤੇ ਹੁਣ ਮੰਨ ਲਓ ਅੱਜ, ਹਾਂ, ਅੱਜ ਅੱਜ ਕੰਪਨੀ ਆਪਾਂ ਨੂੰ ਜਵਾਬ ਦੇ ਦੀ ਵੀ ਅਸੀਂ ਚੂਚਾ ਨਹੀਂ ਪਾਉਂਦੇ, ਤਾਂ ਉਸ ਤੋਂ ਬਾਅਦ ਆਪਾਂ ਉਹਨਾਂ ਦਾ ਜਿਹੜਾ ਮੁਕਾਬਲਾ ਆਪਾਂ ਕਰ ਨਹੀਂ ਸਕਦੇ।
ਹੂੰ ਹੂੰ
ਜੇ ਹੁਣ ਅਸੀਂ ਐਂ ਕਹੀਏ ਵੀ ਅਸੀਂ ਪ੍ਰਾਈਵੇਟ ਚੂਚਾ ਪਾ ਕੇ ਕੰਪਨੀ ਦੇ ਨਾਂ ਭਿੜ ਜਾਂਗੇ, ਅਸੀਂ ਕਿੱਥੋਂ ਭਿੜ ਸਕਦੇ?
ਹੂੰ ਹੂੰ ਨਹੀਂ ਭਿੜ ਸਕਦੇ।
ਹੁਣ ਮੰਨ ਲਓ ਪੰਜਾਬ ਦੇ ਜਿੰਨੇ ਵੀ ਮੰਨ ਲਓ ਕੋਈ ਪੋਲਟਰੀ ਫਾਰਮ ਵਾਲੇ ਨੇ, ਸਾਰੇ ਸੋਚ ਲਾ ਵੀ ਕਿਸੇ ਕੰਪਨੀ ਦਾ ਨਹੀਂ ਪਾਵਾਂਗੇ ਯਾਰ, ਆਪਾਂ ਤਾਂ ਆਪ ਦਾ ਵੇਖਾਂਗੇ।
ਆਮ ਬੰਦਾ ਕਿੱਥੋਂ ਭਿੜ ਜੂਗਾ? ਹੂੰ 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 ਹੂੰ
ਹੁਣ ਇੱਕ ਪੰਜਾਬ ਤਾਂ ਪੂਰੇ ਹਿੰਦੁਸਤਾਨ ਦੇ ਮੁਤਾਬਕ ਕਿੰਨੀ ਕੁ ਸਟੇਟ ਹੈ, ਤਾਂ ਹੁਣ ਉਹਨਾਂ ਦੇ ਇਹ ਫਾਰਮ ਯੂਪੀ 'ਚ ਵੀ ਨੇ, ਬਿਹਾਰ 'ਚ ਵੀ ਨੇ, ਰਾਜਸਥਾਨ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਉਹ ਤਾਂ ਸਾਰੇ ਕਿਤੇ ਨੇ।
ਹੂੰ ਬਿਲਕੁਲ। ਹਾਂ, ਉਹ ਤਾਂ ਜਿੱਥੋਂ ਉਹਨਾਂ ਨੂੰ ਸਸਤਾ ਪਊਗਾ, ਜਿੱਥੇ ਜ਼ਿਆਦਾ ਵਿਕਰੀ ਉਹ ਉੱਥੇ ਨੇੜੇ ਆ।
ਹਾਂ, ਜਿੱਥੇ ਹੈ ਨਾ, ਉਲਟ ਵੀ ਕਰਦੇ ਨੇ।
ਹੂੰ
ਮੰਨ ਲਓ ਪੰਜਾਬ ਵਾਲਿਆਂ ਨੇ ਨਹੀਂ ਹੋ ਗਈ ਤਾਂ ਇੱਥੇ ਉਹਨਾਂ ਨੇ ਮਤਲਬ ਮੁਰਗਾ ਸਸਤਾ ਕਰ ਦੇਣਾ, ਦੋ ਪੂਰਾਂ 'ਚ ਹੋਰ ਨਿਬੇੜਨਾ।
ਹੂੰ ਹੂੰ
ਮਤਲਬ ਆਪਣਾ ਇਹਦੇ ਉੱਤੇ ਦਸ ਲੱਖ ਰੁਪਇਆ ਮੁਰਗੇ ਦੇ ਖਰਚ ਹੋ ਗਿਆ, ਆਪਾਂ ਪੂਰ ਪਾ ਲਿਆ।
ਹੂੰ ਹੂੰ
ਉਹਨਾਂ ਲਈ ਕੰਪਨੀਆਂ ਲਈ ਸਰਵੇ ਕਰਾਉਣੇ ਕਿੰਨੇ ਕੁ ਔਖੇ ਨੇ ਵੀ ਕਦੋਂ ਕਿਹੜੇ ਨੇ ਮਲ ਕੇ ਪਾਇਆ।
ਹੂੰ ਹੂੰ
ਉਸ ਟਾਈਮ ਤੋਂ ਇੱਕ ਇੱਕ ਸਾਲ ਦੇ ਪੂਰ ਚੋਂ ਮਤਲਬ ਕਿ ਇੱਕ ਪੂਰ ਚੋਂ ਨਾ ਲੈਣ ਕੰਪਨੀ ਨਾ ਕਟਾਵੇ, ਉਹ ਦਸ ਰੁਪਇਆ ਡਾਊਨ ਕਰਕੇ ਸਿੱਟ ਦੇ, ਕੰਪਨੀ ਦਾ ਫਰਕ ਨਹੀਂ।
ਹੂੰ ਆਮ ਬੰਦਾ ਫੇਰ ਆਮ ਬੰਦਾ ਖਤਮ ਹੋ ਜੂ।
ਤੇ ਹੁਣ ਜਦੋਂ ਆਪਾਂ ਨੂੰ ਇੱਥੇ ਪੰਜ ਸੱਤ ਲੱਖ ਰੁਪਇਆ ਟੋਟਾ ਪੈ ਗਿਆ ਆਪਣਾ ਸਾਲ ਦਾ ਹਿਸਾਬ ਕਿਤਾਬ ਆਪਣਾ ਖਤਮ ਹੋ ਗਿਆ।
ਹੂੰ ਆਪਾਂ ਖਤਮ ਹੋ ਗਏ।
ਇਸ ਕਰਕੇ ਹਾਂ ਵੀ ਹਾਂ, ਇਹ ਸਰਕਾਰ ਨੂੰ ਚਾਹੀਦੀ ਨੇ ਇਹ ਚੀਜ਼ਾਂ ਵੀ ਸਰਕਾਰ ਲੋਕਾਂ ਤੋਂ ਪੈਦਾ ਕਰਵਾਵੇ ਤੇ ਸਰਕਾਰ ਮਤਲਬ ਆਪਦੇ ਪਲਾਟ ਲਾਵੇ ਤੇ ਸਰਕਾਰ ਇਹਨੂੰ ਮਤਲਬ ਵੇਚੇ, ਜਦੋਂ ਕੰਪਨੀਆਂ ਦੇ ਹੱਥ 'ਚ ਜਾਂਦਾ।
ਮੈਂ ਉਹ ਤੋਂ ਬਾਅਦ ਆਪਣਾ ਜਦੋਂ ਸੱਤ ਅੱਠ ਲੱਖ ਸਿਰ ਹੋ ਜੇ ਫਿਰ ਉੱਠਿਆ ਨਹੀਂ ਜਾਂਦਾ ਨਾ। ਹੂੰ ਕੁਛ ਨਾ ਕੁਛ ਸਹਾਇਤਾ ਦੇਵੇ ਹਨਾ। ਹੂੰ ਹੂੰ। ਬਈ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਕੋਈ ਨਵੇਂ ਮੁੰਡੇ ਇਸ ਫੀਲਡ 'ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ ਵੀ ਕਿੰਨੇ ਕੰਮ ਤੋਂ ਸਟਾਰਟ ਕਰਨ, ਕਿਵੇਂ ਕਰਨ?
ਦੇਖੋ, ਕੰਮ ਕੋਈ ਵੀ ਹੈ ਸਟਾਰਟ ਕਰਨਾ ਹੈ ਕਿਸੇ ਵੀ ਮਤਲਬ ਵਰਗ ਦੇ ਵਿੱਚ ਤੁਸੀਂ ਕਰਨਾ, ਫੀਲਡ 'ਚ ਜਾਣਾ ਤੁਸੀਂ, ਇੱਕ ਤਾਂ ਉਹਦੇ ਬਾਰੇ ਸਿੱਖਣਾ ਬਹੁਤ ਜ਼ਿਆਦਾ।
ਹੂੰ ਹੂੰ। ਕਿਸੇ ਵੀ ਫੀਲਡ 'ਚ ਜਾਣਾ ਚਾਹੋ। ਹੂੰ। ਜੀ।
ਚਾਹੇ ਤੁਸੀਂ ਦਸ ਚੂਚੇ ਘਰੇ ਲਿਆ ਕੇ ਆਪਦੇ, ਮਤਲਬ ਕਿ ਪੰਜਾਹ ਮੁਰਗੀਆਂ ਆਮ ਲਿਆ ਕੇ ਉਹਨੂੰ ਪਾਲੋ, ਮਤਲਬ ਕਿ ਛੇ ਮਹੀਨੇ ਉੱਤੇ ਲਾਓ, ਤਾਂ ਤੁਹਾਨੂੰ ਉਹਨਾਂ ਦੀ ਖੇਚਲਾ, ਉਹਨਾਂ ਨਾਲ ਤੁਹਾਡਾ ਲਗਾਅ ਬਣਦਾ ਕਿ ਨਾ ਬਣਦਾ।
ਹੂੰ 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 ਹੂੰ। ਪਾਲੋ। ਜੀ। ਹੂੰ ਹੂੰ।
ਕਿਉਂਕਿ ਤਾਂ ਹਰੇਕ ਕੰਮ ਦੇ ਨਾਲ ਜਿੰਨਾ ਚਿਰ ਤੁਹਾਡਾ ਲਗਾਅ ਨਹੀਂ ਬਣਦਾ, ਉਹਨਾਂ ਚਿਰ ਤੁਸੀਂ ਕਾਮਯਾਬ ਨਹੀਂ।
ਉਹ ਕੰਮ ਤੁਹਾਨੂੰ ਵਫਾ ਵੀ ਨਹੀਂ ਕਰਦਾ, ਜਿਵੇਂ ਆਪਾਂ ਕਹਿੰਦੇ ਕਾਮਯਾਬ।
ਕਾਮਯਾਬ ਹਾਂ, ਵਫਾ ਲਾ ਲਓ, ਕਾਮਯਾਬ ਨਹੀਂ, ਠੀਕ ਹੈ ਨਾ।
ਹਾਂ।
ਦੂਸਰਾ, ਹਰੇਕ ਕੰਮ ਦੀ ਇੱਕ ਲਿਮਟ ਹੈ।
ਹੂੰ
ਹੁਣ ਇਹਦੇ ਵਿੱਚ ਮੰਨ ਲਓ ਵੀ ਤੁਹਾਨੂੰ ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਹੀ ਬਣ ਸਕਦਾ, ਇਹ ਚ ਲੱਖ ਲੁੱਖ ਨਹੀਂ ਬਣ ਸਕਦਾ।
ਹੂੰ। ਕਈ ਵਾਰੀ ਲੱਖ ਦੇ ਆਸਰੇ ਨਾਲ ਆ ਜਾਂਦੇ ਨੇ ਨਾ ਵੀ ਆਪਾਂ ਲੱਖਾਂ ਕਮਾ ਲਾਂਗੇ।
ਹੁਣ ਹੁਣ ਆ YouTube ਤੇ ਦੇਖਿਆ ਜੀ, ਪੰਜ ਹਜ਼ਾਰ ਦੀ ਚੂਚੇ ਨਾਲ ਜੀ ਦਸ ਲੱਖ ਰੁਪਇਆ ਕਮਾ ਲਿਆ, ਵੀਹ ਕਮਾ ਲਿਆ, ਕਿੱਥੋਂ ਕਿਵੇਂ ਆਊਗਾ?
ਹੂੰ ਹੂੰ
ਆ ਬੱਕਰੀ ਗੋਟ ਫਾਰਮ ਦੇ ਵਿੱਚ ਵੀ ਦੇਖਿਆ ਸੀ, ਹੋਰ ਚ ਵੀ ਦੇਖਿਆ ਜੀ, ਬੱਕਰੀ ਢਾਈ ਲੱਖ ਦੀ ਆ ਜੀ, ਮੀਟ ਪੰਦਰਾਂ ਸੌ ਰੁਪਏ ਨੂੰ ਬੋਰ ਹੈ, ਪੰਦਰਾਂ ਸੌ ਨੂੰ ਕਿਲੋ ਖਰੀਦ ਕੇ ਲੈ ਜਾਂਦੇ।
ਹੂੰ ਹੂੰ ਹੂੰ
ਕੌਣ ਖਾਊਗਾ ਜੀ ਪੰਦਰਾਂ ਸੌ ਨੂੰ ਕਿਲੋ ਮੀਟ ਦਾ ਰੇਟ?
ਹੂੰ
ਮਤਲਬ ਬੱਕਰੀ ਦਾ ਮੀਟ ਹੈ ਉਹ ਛੇ ਸੌ ਰੁਪਏ ਕਿਲੋ ਹੈ, ਮੁਰਗੇ ਦਾ ਮੀਟ ਹੈ ਦੋ ਸੌ ਵੀਹ ਲਾ ਲਓ, ਬਲਕਿ ਕਦੇ ਉਹ ਇੱਕ ਸੌ ਸੱਤਰ ਹੋ ਜਾਂਦਾ, ਕਦੇ ਢਾਈ ਸੌ ਹੋ ਜਾਂਦਾ।
ਹੂੰ ਹੂੰ। ਢਾਈ ਸੌ ਲਾ ਲਓ। ਹਾਂ।
ਹੁਣ ਇਹ ਤੋਂ ਵੱਧ ਹੀ ਨਹੀਂ। ਜੇ ਹੁਣ ਤੁਸੀਂ ਜਿਉਂਦੇ ਹੀ ਪੰਜ ਸੌ ਨੂੰ ਮੁਰਗਾ ਲੈ ਲਿਆ, ਉਹ ਕਿਹੜਾ ਤਾਂ ਅੰਡਾ ਦੇਊਗਾ ਜਿਹੜਾ ਤੁਹਾਡਾ ਪੈਂਤੀ ਹਜ਼ਾਰ?
ਹੂੰ ਹੂੰ
ਕੜਕਨਾਥ ਲੋਕਾਂ ਨੂੰ ਦਿੱਤੇ, ਹਜ਼ਾਰ ਹਜ਼ਾਰ ਦਾ ਜੋੜਾ ਦਿੱਤਾ, ਹਜ਼ਾਰ ਦੋ ਦੋ ਹਜ਼ਾਰ ਦਾ ਜੋੜਾ ਦਿੱਤਾ।
ਹੂੰ ਹੂੰ ਹੂੰ।
ਹੁਣ ਅੰਡਾ ਤਾਂ ਅੰਡਾ ਹੀ ਆ, ਉਹ ਚੀਜ਼ ਪ੍ਰੋਟੀਨਾਂ ਚ ਫਲਾਨਾ ਲੋਕਾਂ ਨੇ ਖਾ ਕੇ ਦੇਖਿਆ ਐ, ਲੋਕਾਂ ਨੂੰ ਕੀ ਥੌਲੇ ਦੀ ਬਿਮਾਰੀ ਨੂੰ ਕਿੰਨਾ ਕੁ ਠੀਕ ਹੋ ਜਾਊਗਾ।
ਹਾਂ, ਸਹੀ ਹੈ।
ਉਦੋਂ ਬਾਅਦ ਉਹ ਫਿਰਦੇ ਨੇ ਤੁਰੇ ਸੜਕਾਂ ਤੇ ਉਹ ਵੀ। ਇਸ ਲਈ ਇੱਕ ਤਾਂ ਇਹ ਚੀਜ਼ ਹੈ, ਜਦੋਂ ਅਸੀਂ ਜਿਹੜਾ ਕੰਮ ਕਰਦੇ ਹਾਂ, ਹਾਂ ਇਹਦੇ ਵਿੱਚੋਂ ਕਰੋੜ ਕਮਾਉਣਾ ਤੁਸੀਂ ਕਮਾਇਆ ਜਾ ਸਕੂਗਾ, ਪਰ ਫਿਰ ਕਰੋੜ ਵਾਲਾ ਕੰਮ ਕਰਨਾ ਪਊ ਨਾ।
ਹੂੰ ਹੂੰ। ਹੋਰ ਬ- ਕੰਮ ਕਰਨਾ ਪਊਗਾ। ਹਾਂ।
ਮਤਲਬ ਹੁਣ ਵੱਡੇ ਫਾਰਮ ਬਣਦੇ ਨੇ, ਸੱਠ ਸੱਠ ਸੱਤਰ ਸੱਤਰ ਲੱਖ ਰੁਪਇਆ ਲੱਗਦਾ।
ਹੂੰ ਹੂੰ
ਹੁਣ ਆਪਣੇ ਇੱਥੇ ਇੱਧਰ ਫੱਤੇ ਬੰਨੀ ਮੁੰਡੇ ਨੇ ਬਣਾਇਆ ਸੀ ਨੀਰ ਵਾਲੀ ਸਾਈਡ ਤੇ, ਉਹਨੇ ਸੱਠ ਲੱਖ ਰੁਪਇਆ ਲਾਇਆ।
ਹੂੰ ਹੂੰ
ਕੱਲ ਉਹਦਾ ਅਸੀਂ ਚੈੱਕ ਦੇਖਿਆ, ਪੰਜ ਲੱਖ ਚੌਂਤੀ ਹਜ਼ਾਰ ਦਾ ਚੈੱਕ ਆਇਆ ਉਹਦਾ, ਮਤਲਬ ਉਹਨੇ ਫਾਰਮ ਦਾ ਦੋ ਪੂਰ ਦਾ, ਦੋ ਮਹੀਨੇ ਦਾ ਉਹ ਸਾਰਾ ਉਹਦਾ ਮਤਲਬ ਆਟੋਮੈਟਿਕ ਹੀ ਹੈ ਸੌਦਾ ਪਤਾ।
ਹੂੰ ਹੂੰ। ਮਹੀਨੇ ਦਾ ਆ ਜਿਹੜਾ ਦੋ ਮਹੀਨੇ ਦਾ ਕਮਿਸ਼ਨ ਦਾ ਆਇਆ ਜਿਹੜਾ। ਹੂੰ
ਲੇਬਰ ਇੱਕ ਇੱਕ ਲੇਬਰ ਆ ਉਹਦੇ ਕੋਲ, ਮਤਲਬ ਪੰਦਰਾਂ ਹਜ਼ਾਰ ਦਾ, ਪਤਾ ਨਹੀਂ ਵੀਹ ਹਜ਼ਾਰ ਦਾ ਉਹ, ਤੇ ਇੱਕ ਲੇਬਰ ਰੱਖੀ ਹੋਈ ਹੈ।
ਹੂੰ ਹੂੰ
ਉਹ ਹੁਣ ਸੱਠ ਲੱਖ ਰੁਪਇਆ ਲਾ ਕੇ ਫਿਰ ਉਹ ਉਹਦੇ ਤੇ ਕੰਮ ਕਰਦਾ, ਪਰ ਹੈ ਉਹ ਵੀ ਕੰਪਨੀ ਦੇ ਹੱਥ 'ਚ, ਜੇ ਕੰਪਨੀ ਝੁੱਗਾ ਦਾ ਚੱਕਦਾ ਤਾਂ ਮਤਲਬ ਉਹ ਸੱਠ ਲੱਖ ਵਾਲਾ ਤਾਂ ਗਿਆ ਬਸ ਉਹ ਵੀ।
ਹੂੰ ਹੂੰ ਹੂੰ। ਗਿਆ। ਹਾਂ,
ਇਸ ਕਰਕੇ ਫਿਰ ਓਡਾ ਪ੍ਰੋਜੈਕਟ ਤੁਹਾਨੂੰ ਚਲਾਉਣਾ ਪਊਗਾ। ਹੁਣ ਜੇ ਉਹ ਉਹਨੂੰ ਉਹਨੂੰ ਤੀਹ ਲੱਖ ਰੁਪਇਆ ਬਣੂਗਾ ਸਾਲ 'ਚ, ਜੇ ਪੰਜ ਲੱਖ ਦਾ ਚੈੱਕ ਬਣਿਆ, ਛੇ ਚੈੱਕ ਆਉਣਗੇ, ਹੁਣ ਤੀਹ ਹੋ ਗਏ, ਤੀਹ ਵਾਲਾ ਪ੍ਰੋਜੈਕਟ ਇੱਕ ਹੋਰ ਸ਼ੁਰੂ ਕਰਦੇ ਨਾਲ ਤਾਂ ਸੱਠ ਹੋ ਗਿਆ।
ਜਿੰਨਾ ਤੁਸੀਂ ਕਮਾਉਣਾ ਚਾਹੁੰਦੇ ਹੋ। ਹੂੰ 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 ਹੂੰ। ਸੱਠ ਹੋ
ਉਦੋਂ ਬਾਅਦ ਓਡਾ ਹੀ ਹੋਰ ਕਰਦੇ, ਚਾਰ ਪ੍ਰੋਜੈਕਟ ਹੋ ਗਏ, ਇੱਕ ਕਰੋੜ ਵੀਹ ਲੱਖ ਰੁਪਇਆ ਬਣ ਜੂ।
ਇੱਕ ਕਰੋੜ ਵੀ।
ਪਰ ਫਿਰ ਉਹ ਓਡਾ ਸੈਟਅਪ ਕਰਨਾ ਪਊ ਨਾ।
ਬਿਲਕੁਲ।
ਹੁਣ ਆਪਾਂ ਨੇ ਖੋਲਣਾ ਪੰਜ ਹਜ਼ਾਰ ਵਾਲਾ, ਛੱਤ ਤਾਂ ਸੋਚੀ ਜਾਂਦੇ ਆ ਵੀ ਯਾਰ ਆਪਾਂ ਸਿਰਕੀ ਦੀ ਪਾਈਏ ਇੱਕ ਮਤਲਬ ਟਾਈਲਾਂ ਦੀ ਪਾਈਏ, ਉਹਦੇ ਉਹਦੇ ਵਿੱਚ ਕੰਪੈਰੀਜ਼ਨ ਕਰੀ ਜਾਂਦੇ ਆ ਤੇ ਸੋਚਦੇ ਆ ਆਪਾਂ ਕਰੋੜਾਂ 'ਚ ਕਿਵੇਂ, ਜਿੱਥੇ ਲੱਖਾਂ ਲੱਗਣਗੇ ਉੱਥੇ ਹਜ਼ਾਰਾਂ ਕਮਾਈ ਕਰੋਗੇ, ਜਿੱਥੇ ਕਰੋੜ ਲਾਓਗੇ ਉੱਥੇ ਲੱਖ ਕਮਾਓਗੇ, ਜਿੱਥੇ ਕਰੋੜਾਂ ਲੱਗਣਗੇ ਮਤਲਬ ਦੋ ਚਾਰ ਕਰੋੜ ਲਾਓਗੇ ਉੱਥੇ ਕਰੋੜ ਕਮਾਓਗੇ।
ਹੂੰ। ਟਾਈਲਾਂ ਦੀ ਪਾਈਏ। ਹਾਂ, ਕਮਾਈ ਕਰੋੜਾਂ ਦੀ ਕਿਵੇਂ ਹੋਊ? ਹਜ਼ਾਰਾਂ ਕਮਾਵਾਂਗੇ, ਲੱਖ ਕਮਾਵਾਂਗੇ। ਹੂੰ ਹੂੰ ਉੱਥੇ ਕਰੋੜ।
ਮਤਲਬ ਉਹ ਕਮਾਈ ਦਾ ਇੱਕ ਤਰੀਕਾ ਹੈ ਇਹ।
ਹੂੰ ਬਿਲਕੁਲ ਬਿਲਕੁਲ।
ਹੁਣ ਜਦੋਂ ਅਸੀਂ ਸੁਪਨਾ ਵੱਡਾ ਦੇਖਦੇ ਹਾਂ, ਫਿਰ ਉਹ ਜੋ ਸਾਡਾ ਪੂਰ ਨਹੀਂ ਚੜ੍ਹਦਾ, ਫਿਰ ਅਸੀਂ ਵੀ ਇਹ ਤਾਂ ਸਾਡੇ ਚ ਕੁਛ ਹੈ ਨਹੀਂ, ਕੰਮ ਚੋਂ ਪਿੱਛੇ ਹਟਦਾ।
ਫਿਰ ਅਸੀਂ ਕੰਮ ਚੋਂ ਪਿੱਛੇ ਹਟ ਜਾਂਦੇ। ਹੂੰ
ਵੀ ਇਸ ਲਈ ਨੌਜਵਾਨੀ ਨੇ ਜੇ ਕੰਮ ਕਰਨਾ ਹੈ ਤਾਂ ਹਾਂ ਕੋਈ ਵੀ ਕੰਮ ਕਰਨਾ ਹੈ, ਇੱਕ ਤਾਂ ਸਬਰ, ਇੱਕ ਮਿਹਨਤ, ਇਹ ਦੋ ਚੀਜ਼ਾਂ ਮਤਲਬ ਕਾਮਯਾਬੀ ਨਾਲ ਹੁੰਦੀ ਹੁੰਦੀ ਕਾਮਯਾਬੀ ਮਿਲੀ ਜਾਂਦੀ ਹੈਗੀ।
ਹੂੰ ਸਬਰ ਜ਼ਰੂਰੀ ਹੈ। ਹੂੰ ਹੂੰ ਮਿਹਨਤ, ਦੋ ਚੀਜ਼ਾਂ ਪੱਲੇ ਬੰਨ ਕੇ ਚੱਲ ਲੈ, ਕਾਮਯਾਬੀ ਆ ਜਾਊ, ਮਿਲ ਹੀ ਜਾ।
ਇਹ ਨੌਜਵਾਨੀ ਨੂੰ ਕਰਨਾ ਚਾਹੀਦਾ ਕੰਮ, ਤਾਂ ਕੋਈ ਨਾ ਕੋਈ ਕਰਨਾ ਹੀ ਪਊਗਾ।
ਹੂੰ ਕੰਮ ਤਾਂ ਦੇਖੋ ਬਾਹਰ ਜਾ ਕੇ ਵੀ ਕਰਨਾ, ਇੱਥੇ ਵੀ ਕਰਨਾ, ਕਿਤੇ ਵੀ ਕਰਨਾ, ਕੰਮ ਤਾਂ ਚਲਾ ਕਰਨ ਵਾਲੀ ਹੋਊਗਾ।
ਬਾਹਰ ਨਾਲੋਂ ਇੱਥੇ ਠੀਕ ਹੈ।
ਠੀਕ।
ਉਹਦੇ ਕਾਰਨ ਕੀ ਹੈ ਵੀ ਅਸੀਂ ਜਿਉਂਦੇ ਕਿਉਂ ਆ, ਅਸੀਂ ਇਸ ਧਰਤੀ ਤੇ ਆਏ ਕਿਉਂ ਆ?
ਹੂੰ ਹੂੰ ਹੂੰ
ਅਸੀਂ ਆਪਦੇ ਖਾਣ ਪੀਣ ਤੇ ਐਸ਼ ਕਰਨ ਦੇ ਲਈ ਆਏ, ਅਸੀਂ ਆਪਦੇ ਰਿਸ਼ਤਿਆਂ ਲਈ ਆਏ, ਠੀਕ ਹੈ ਨਾ।
ਹੂੰ ਰਿਸ਼ਤਿਆਂ ਲਈ ਆਏ, ਮੇਨ ਗੱਲ।
ਹੁਣ ਜੇ ਤੁਹਾਡਾ ਉਹ ਚੀਜ਼ ਖਤਮ ਹੋ ਗਈ ਤੁਹਾਡੀ ਜ਼ਿੰਦਗੀ 'ਚ, ਫਿਰ ਭੱਠ ਪਵੇ ਸਿਉਣਾ ਜਿਹੜਾ ਕੰਨਾਂ ਨੂੰ ਖਾਵੇ, ਜਿਹੜਾ ਤੁਹਾਡੇ ਸਰੀਰ ਨੂੰ ਹੀ ਖਾ ਗਿਆ, ਉਹ ਕੀ ਆ?
ਹੂੰ ਕੰਨਾਂ ਨੂੰ ਖਾਵੇ। ਹੂੰ
ਹੁਣ ਜਿਹੜੇ ਬਾਹਰ ਸਾਡੇ ਬੱਚੇ ਜਾਂਦੇ ਨੇ ਤਾਂ ਤੁਸੀਂ ਦੇਖੋਗੇ ਵੀ ਉਹਨਾਂ ਸਮਿਆਂ 'ਚ ਅਸੀਂ ਖੁਦ ਨਹੀਂ ਰਜਾਈ ਚੋਂ ਨਿਕਲੇ ਹੁੰਦੇ ਆ।
ਹੂੰ ਹੂੰ ਜਦੋਂ ਬਰਫ਼ ਹੁੰਦੀ।
ਜਿਹੜੇ ਮਚਿਓਰ ਆ, ਮਚਿਓਰ ਨੂੰ ਪਹਿਲਾਂ ਜਾਗ ਆ ਜਾਂਦੀ, ਚਾਰ ਵਜੇ ਉੱਠਣ ਦੀ ਆਦਤ ਪੈ ਜਾਂਦੀ ਮਚਿਓਰ ਬੰਦੇ ਨੂੰ।
ਹੂੰ ਹੂੰ ਬਿਲਕੁਲ।
ਜਿਹੜੇ ਬੱਚੇ ਨੇ ਅਠਾਰਾਂ ਸਾਲਾਂ ਦੇ ਨੇ, ਵੀਹ ਸਾਲਾਂ ਦੇ ਨੇ, ਉਹ ਤਾਂ ਦਸ ਦਸ ਵਜੇ ਤੱਕ ਨਹੀਂ ਉੱਠਦੇ ਆਪਣੇ ਘਰਾਂ 'ਚ।
ਹੂੰ ਹੂੰ ਹੂੰ
ਤਾਂ ਹੁਣ ਉੱਥੇ ਸਾਡਾ ਕੋਈ ਵੀਹ ਸਾਲ ਦਾ ਵਗ ਗਿਆ, ਕੋਈ ਅਠਾਰਾਂ ਸਾਲਾਂ ਦਾ ਵਗ ਗਿਆ, ਹੱਥ 'ਚ ਕੌਫੀ ਵਾਲਾ ਕੱਪ ਹੁੰਦਾ ਤੇ ਉਹ ਤੁਰਿਆ ਜਾਂਦਾ ਹੁੰਦਾ ਤੇ ਵੀ ਮੈਂ ਕਰਾਂ ਮਤਲਬ ਕਿ ਉਹਨੂੰ ਜਾਣਾ।
ਹੂੰ ਹੂੰ
ਆਪਾਂ ਵੀਹ ਕਿਲੋਮੀਟਰ ਵੀ ਜਾਣਾ ਪੈ ਜੇ, ਸਫ਼ਰ ਕਰਨਾ ਪੈ ਜੇ, ਆ ਯਾਰ ਥੱਕ ਗਏ ਸਾਰੇ ਦਿਨ ਦਾ ਬਹੁਤ ਹੈ।
ਪਹੁੰਚਿਆ ਕਰ। ਹੂੰ
ਉੱਥੇ ਮੈਂ ਦੇਖਿਆ ਵੀ ਦੋ ਦੋ ਸੌ ਢਾਈ ਢਾਈ ਸੌ ਕਿਲੋਮੀਟਰ ਤਾਂ ਨਾਰਮਲੀ ਦਿਹਾੜੀ ਕਰਨ ਜਾਣਾ ਪੈਂਦਾ ਤੇ ਉਹ ਕਰਨਾ।
ਜਾਂਦਾ ਜੀ। ਹੂੰ ਹੂੰ
ਤੇ ਫਿਰ ਹੁਣ ਜਿਹੜਾ ਫਾਸਟ ਫੂਡ ਹੈ ਉਹ ਆਪਣੇ ਜਿਹੜੇ ਪੰਜਾਬ ਦਾ ਮੈਨੂੰ ਲੱਗਦਾ ਵੀ ਸਾਰਿਆਂ ਦੇ ਕਰੀਬ ਇਹ ਕਲਚਰ ਹੈ ਵੀ ਆਪਾਂ ਵਿਆਹ 'ਚ ਸਾਰਾ ਦਿਨ ਖਾਈ ਜਾਂਦੇ ਹਾਂ ਤੇ ਏ ਟੂ ਜ਼ੈਡ ਉੱਥੇ ਆਈਟਮਾਂ ਹੁੰਦੀਆਂ ਨੇ।
ਹੂੰ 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 ਬਿਲਕੁਲ। ਹੂੰ
ਆਪਾਂ ਦਸ ਵਜੇ ਵਿਆਹ 'ਚ ਆਉਂਦੇ ਹਾਂ, ਗਿਆਰਾਂ ਵਜੇ ਆਪਾਂ ਘਰੇ ਆ ਕੇ ਕਹਾਂ ਰੋਟੀ ਬਣਾ ਓਏ, ਰੋਟੀ ਖਾ ਕੇ ਆਪਾਂ ਫੇਰ ਵੀ ਆਉਂਦੇ ਹਾਂ।
ਰੋਟੀ ਬਣਾ। ਹਾਂ।
ਹੁਣ ਜਿਹੜੇ ਐਸ ਪ੍ਰਵਿਰਤੀ ਦੇ ਲੋਕ ਆਪਾਂ ਜਿਨ੍ਹਾਂ ਨੇ ਸਾਰਾ ਦਿਨ ਰੱਜ ਕੇ ਰੋਟੀ ਖਾ ਕੇ ਸੌਣਾ ਤੇ ਉਸ ਵਿਅਕਤੀ ਨੂੰ ਰੋਟੀ ਹੀ ਨਾ ਮਿਲੇ, ਐਦੋਂ ਵੱਡੀ ਸਜ਼ਾ ਹੋਰ ਉਹਨੂੰ ਕੀ ਮਿਲ ਸਕਦੀ?
ਹੂੰ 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 ਕੀ ਮਿਲ ਸਕਦਾ।
ਜਦੋਂ ਉਹਦਾ ਖਾਣਾ ਉਹਨੂੰ ਸ਼ੇਰ ਮੂਹਰੇ ਤੁਸੀਂ ਮਤਲਬ ਕਿ ਖਲਦੀ ਸੰਨੀ ਰਲਾ ਦੋ, ਉਹਨੂੰ ਕੋਈ ਬਾਤ ਨਹੀਂ।
ਹੂੰ ਹੂੰ
ਬੱਕਰੀ ਮੂਹਰੇ ਮਤਲਬ ਤੁਸੀਂ ਚਾਹੇ ਮਾਸ ਸ਼ੇਰ ਦਾ ਵੀ ਸੁੱਟ ਦੋ, ਉਹਨੂੰ ਕੋਈ ਬਾਤ ਨਹੀਂ।
ਕੋਈ ਪਾ ਨਹੀਂ।
ਮਤਲਬ ਉਹਦਾ ਜਿਹੜਾ ਖੁਰਾਕ ਉਹਨੂੰ ਉਹੀ ਮਿਲ ਗਈ।
ਉਹੀ ਮਿਲ।
ਜਿਹੜੇ ਸਾਡੇ ਬੱਚੇ ਬਾਹਰ ਜਾਂਦੇ ਨੇ ਉਹਨਾਂ ਨੂੰ ਇੱਕ ਨਾ ਤਾਂ ਮਨ ਭਾਉਂਦੀ ਖੁਰਾਕ ਮਿਲ ਰਹੀ ਹੈ ਉੱਥੇ, ਠੀਕ ਹੈ ਨਾ, ਨਾ ਉੱਥੇ ਰਿਸ਼ਤੇ ਮਿਲ ਰਹੇ ਵੀ ਉਹ ਉਹ ਜਦੋਂ ਟੁੱਟਦੇ ਨੇ ਉਹ ਬਹੁਤ ਵੱਡਾ ਘਾਟਾ ਹੈ।
ਹੂੰ ਹੂੰ ਨਾ ਰਿਸ਼ਤੇ ਮਿਲ, ਇਹ ਬਹੁਤ ਵੱਡਾ ਘਾਟਾ ਉਹਨਾਂ ਦਾ। ਹੂੰ
ਉਹਦੇ ਨਾਲ ਇੱਥੇ ਸਾਡੀਆਂ ਸਾਰੀਆਂ ਚੀਜ਼ਾਂ ਨੇ।
ਹੂੰ
ਹੁਣ ਅਸੀਂ ਇੱਥੇ ਤੁਸੀਂ ਫਾਰਮ ਸਾਡੇ ਕੋਲ ਮਤਲਬ ਦੇਖੋ ਪੋਲਟਰੀ ਫਾਰਮ ਵੀ ਹੈ, ਨਾਲ ਅਸੀਂ ਇਸ ਤੋਂ ਬਾਅਦ ਡੇਅਰੀ ਫਾਰਮ ਬਣਾ ਲਿਆ ਤੇ ਸਬਜ਼ੀਆਂ ਸਾਰੀਆਂ ਸਾਡੇ ਕੋਲੇ ਨੇ, ਕੋਈ ਹਾਂ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਖੁੱਲ੍ਹੀ ਹਵਾ ਇੱਥੇ, ਖੁੱਲ੍ਹਾ ਪਾਣੀ ਹੈ, ਠੀਕ ਹੈ ਵੀ ਜ਼ਿੰਦਗੀ ਦਾ ਜਿਹੜਾ ਐਨ ਵਧੀਆ ਇੰਜੋਇਮੈਂਟ ਹੈ।
ਹੂੰ ਪੋਲਟਰੀ ਫਾਰਮ ਵੀ ਹੈ, ਡੇਅਰੀ ਫਾਰਮ ਬਣਾਇਆ। ਹੂੰ ਘਰ ਦੀਆਂ ਸਬਜ਼ੀ ਹੈ ਸਾਰੀ। ਹੂੰ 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 ਦੋ ਪੈਸੇ ਘੱਟ ਸਹੀ, ਦੋ ਪੈਸੇ ਘੱਟ ਸਹੀ, ਸੌਖਾ ਤਾਂ ਹੈ, ਸਕੂਨ ਹੈ।
ਹਾਂ ਘੱਟ ਪੈਸਾ ਤਾਂ ਕੋਈ ਮਤਲਬ ਨਹੀਂ ਰੱਖਦਾ, ਪੈਸਾ ਤਾਂ ਹੁਣ ਅਡਾਨੀ ਬਾਨੀ ਕੋਲ ਬਹੁਤ ਜ਼ਿਆਦਾ, ਅਮਰੀਕਾ ਵਾਲਿਆਂ ਨੇ ਜਾ ਕੇ ਪਰਚਾ ਦਰਜ ਕਰਤਾ, ਹੁਣ ਵਿੱਚੇ ਮੋਦੀ ਦੀ ਜਾਨ ਨੂੰ ਬਣੇ ਪਈ ਹੈ, ਪੈਸਾ ਕੀ ਕਰੂਗਾ?
ਹਾਂ, ਸਕੂਨ ਹੈ ਮੇਨ। ਹੂੰ ਹੂੰ ਹੂੰ
ਉਹੀ ਪੈਸੇ ਨੇ ਮਤਲਬ ਕਿ ਅਡਾਨੀ ਬਾਨੀਆਂ ਨੂੰ ਫਸਾ ਰੱਖਿਆ ਹੈਗਾ।
ਹੂੰ
ਵੀ ਇਸ ਗੱਲ ਪੈਸਾ ਨਹੀਂ, ਤੁਹਾਨੂੰ ਸ਼ਾਂਤੀ ਕਿੱਥੇ ਮਿਲਦੀ ਹੈ, ਤੇ ਇਹਦੇ ਵਿੱਚ ਸ਼ਾਂਤੀ ਬਹੁਤ ਜ਼ਿਆਦਾ ਮਤਲਬ
ਸ਼ਾਂਤ। ਹੂੰ ਜ਼ਰੂਰੀ ਹੈ।
ਸਕੂਨ ਹੋਣਾ ਜ਼ਰੂਰੀ ਹੈ ਬੰਦੇ ਨੂੰ।
ਅਹ, ਮਿਲਦੀ ਹੈ, ਬਹੁਤ ਬਹੁਤ ਸਕੂਨ ਹੈ।
ਹਾਂ।
ਤੇ ਹਾਂ, ਇਹ ਇਹਦੇ ਨਾਲ ਨਾਲ ਜਿੱਥੇ ਅਸੀਂ ਕਮਾਈਆਂ ਕਰਦੇ ਹਾਂ, ਕਿਰਤ ਕਰਦੇ ਹਾਂ, ਸਾਡੀ ਕਮਾਈ ਜਾਂਦੀ ਕਿੱਥੇ ਹੈ?
ਹੂੰ ਹੂੰ
ਸਾਡੀ ਕਮਾਈ ਦਾ ਬੰਦੋਬਸਤ ਕੌਣ ਕਰਦਾ ਹੈ? ਉਹ ਸਰਕਾਰਾਂ ਨੇ।
ਹੂੰ। ਹੋ ਸਕਦਾ।
ਤੇ ਨਾਲ ਨਾਲ ਸਾਡੇ ਨੌਜਵਾਨਾਂ ਨੂੰ ਇੱਥੋਂ ਭੱਜਣਾ ਨਹੀਂ ਚਾਹੀਦਾ, ਉਹਨਾਂ ਸਰਕਾਰਾਂ ਨੂੰ ਵੀ ਲਗਾਮ ਪਾਉਣੀ ਚਾਹੀਦੀ ਹੈ, ਜਥੇਬੰਦਕ ਹੋਣਾ ਚਾਹੀਦਾ ਹੈ ਤੇ ਆਪਦੇ ਕੰਮ ਦਾ, ਕਿਰਤ ਦਾ ਪੂਰਾ ਮੁੱਲ ਲੈਣ ਲਈ ਸਰਕਾਰਾਂ ਤੇ ਦਬਾਅ ਬਣਾਉਣਾ ਚਾਹੀਦਾ ਹੈ।
ਪਾਉਣੀ ਚਾਹੀਦੀ। ਹੂੰ। ਸਰਕਾਰ ਦਬਾਅ ਬਣਾਉਣਾ।
ਇਸੇ ਨੂੰ ਹੀ ਇੱਕ ਵਧੀਆ ਵਿਕਸਿਤ ਦੇਸ਼ ਬਣਾਉਣ ਦੀ ਲੋੜ ਆ ਸਾਨੂੰ।
ਲੋੜ ਹੈ।
ਸਾਡਾ ਦੇਸ਼ ਜੇ ਅੱਜ ਪਛੜ ਰਿਹਾ ਹੈ, ਉਹ ਸਾਡੇ ਕਿਰਤੀ ਲੋਕਾਂ ਦੀ ਵਜ੍ਹਾ ਨਾਲ ਨਹੀਂ ਪਛੜਿਆ।
ਹੂੰ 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 ਹੂੰ।
ਅਸੀਂ ਮੀਟ ਵਾਧੂ ਆਮ ਕਰਤਾ, ਅਸੀਂ ਚੌਲ ਵਾਧੂ ਆਮ ਕਰਤੇ, ਸਾਡਾ ਦੁੱਧ ਵਾਧੂ ਆਮ ਕਰਿਆ ਪਿਆ, ਤਾਂ ਉਹਦੀ ਜਿਹੜੀ ਵੰਡ ਪ੍ਰਣਾਲੀ ਹੈ ਉਹ ਚ ਕਿਤੇ ਗੜਬੜ ਹੈ, ਉਹ ਸਾਡੇ ਚ ਥੋੜੀ ਗੜਬੜ ਹੈ।
ਹੂੰ ਉਹ ਚ ਕਿਤੇ ਹੂੰ ਹੂੰ ਰਾਜ।
ਫਿਰ ਵੰਡ ਪ੍ਰਣਾਲੀ ਵਾਲੇ ਕੌਣ ਨੇ? ਉਹ ਨੇ ਜਿਹੜੇ ਰਾਜਕਰਤਾ ਨੇ। ਤੇ ਫਿਰ ਜੇ ਅਸੀਂ ਇੱਥੇ ਚੂਚਾ ਪੈਦਾ ਕਰਦੇ ਹਾਂ, ਜੇ ਅਸੀਂ ਦੁੱਧ ਪੈਦਾ ਕਰਦੇ ਹਾਂ, ਤੇ ਫਿਰ ਉਹ ਉਹਨਾਂ ਨੂੰ ਪੈਦਾ ਵੀ ਤਾਂ ਅਸੀਂ ਕਰਦੇ ਹਾਂ, ਤੇ ਉਹ ਵੀ ਸਾਨੂੰ ਚੁਣਨੇ ਚਾਹੀਦੇ ਨੇ ਸਹੀ ਤਰੀਕੇ ਨਾਲ, ਉਹਨਾਂ ਦੇ ਉੱਤੇ ਜ਼ੋਰ ਜਿਹੜਾ ਸਾਨੂੰ ਦੇਣ ਦੀ ਲੋੜ ਹੈ।
ਹੂੰ। ਬਿਲਕੁਲ। ਹੂੰ। ਦੇਣਾ ਹਾਂ।
ਇਹ ਨੌਜਵਾਨੀ ਨੂੰ ਇੱਧਰਲੇ ਪਾਸੇ ਨੂੰ ਵਧਣਾ ਚਾਹੀਦਾ।
ਹੂੰ। ਤੁਸੀਂ ਸਾਡੇ ਕੋਲੇ ਆਏ ਬਾਈ ਜੀ, ਤੁਹਾਡਾ ਧੰਨਵਾਦ।
ਧੰਨਵਾਦ ਜੀ।